ਵੀਰੇ, ਇਹ ਸਿਹਰਿਆਂ ਦੀ ਮੰਗ ਆ।
ਠੀਕ ਹੈ।
ਬੱਕਰੀ।
ਬਾਈ ਕਹਿੰਦਾ ਠੀਕ ਹੈ।
ਸਿਹਰਿਆਂ ਦੀ ਮੰਗ ਆ ਸਾਡੀ ਬੱਕਰੀ।
ਇਹ ਜਿਹਦੇ ਬੱਕਰੀਆਂ ਨੇ ਭੱਜ ਕੇ ਰਿਸ਼ਤਾ ਹੋ ਜਾਂਦਾ।
ਭੱਜ ਕੇ।
ਠੀਕ ਹੈ।
ਜੇ ਨਾ ਬੱਕਰੀਆਂ ਹੋਣ ਤਾਂ 2 ਸਾਲ ਹਜੇ ਲੇਟ ਹੀ ਰਹਿ ਜਾਂਦਾ, ਜੇ ਬੱਕਰੀਆਂ ਹੋਣ ਤਾਂ 2 ਸਾਲ ਪਹਿਲਾਂ ਹੀ ਹੁੰਦਾ।
ਪਹਿਲਾਂ ਹੋ ਜਾਂਦਾ। ਘਰ ਦੀ ਬੱਕਰੀ ਮਨਾ ਗੁੱਜਰ ਦੇ ਮੁੰਡਿਆਂ ਨੂੰ ਨੀ ਚੰਗੀਆਂ ਲੱਗਦੀਆਂ।
ਹਾਂ ਜੀ, ਹਾਂ।
ਘਰ ਦੀ।
ਜਦੋਂ ਆਪਦੇ ਵੀਰੇ ਘਰੇ ਲਾਲ ਨੇ, ਫਿਰ ਬਾਹਰ ਆਪਾਂ ਨੇ ਕੀ ਫਰੋਲਣੇ ਨੇ?
ਇਹੀ ਕਰਮਾਂ ਵਾਲੀਆਂ ਸੂਈ ਜਾਂਦੀਆਂ ਨੇ।
ਹਾਂ, ਇਹੀ ਪਾਲੀ ਜਾਂਦੀਆਂ ਨੇ। ਇਹਦਾ ਕਹਿੰਦੀਆਂ ਨੇ ਤੂੰ ਪਾਲਣ ਵਾਲਾ ਬਣ, ਸਾਡੇ ਕਿੰਨੇ ਨੂੰ ਝਾਕ ਆ।
ਵੀ ਤੁਹਾਡੇ ਪੁਰਾਣੇ ਬਜ਼ੁਰਗਾਂ ਨੇ ਤੁਹਾਨੂੰ ਚੀਜ਼ਾਂ ਬਣਾ ਕੇ ਮਤਲਬ ਸਾਂਭਣ ਵਾਲੇ ਆ, ਹਨਾ?
ਬਣਾ ਕੇ ਦਿੱਤੀਆਂ, ਹਾਂ ਜੀ। ਸਾਂਭਣ ਵਾਲੇ ਆ, ਸਹੀ।
ਬਾਕੀ ਅੱਗੇ ਤੁਸੀਂ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਅੱਗੇ ਬਣਾ ਕੇ ਦਿਓ।
ਹਾਂ ਜੀ, ਹਾਂ ਜੀ, ਹਾਂ ਜੀ।
ਮਤਲਬ ਇਹ ਚੀਜ਼ਾਂ ਗੁੱਜਰਾਂ ਲਵੋਂ ਨਹੀਂ ਖਤਮ ਹੋ ਸਕਦੀਆਂ, ਹੋਰ ਜਿਹਦੇ ਮਰਜ਼ੀ ਤੋਂ ਖਤਮ ਹੋ ਜਾਣ, ਇਹਨਾਂ ਲਵੋਂ ਨਹੀਂ ਇਹ ਚੀਜ਼ਾਂ ਖਤਮ ਹੋ ਸਕਦੀਆਂ।
ਸਾਡੇ ਤਾਂ ਗੁੱਜਰਾਂ ਦਾ ਜੇ ਕੋਈ ਪੜ੍ਹ ਵੀ ਗਿਆ, ਕੋਈ ਹੋਰ ਨੌਕਰੀ ਤੇ ਵੀ ਲੱਗ ਗਿਆ, ਤਾਂ ਉਹਦੀ ਖਵਾਇਸ਼ ਬੱਕਰੀਆਂ ਦੀ ਰਹਿੰਦੀ ਆ।
ਉਹ ਵੀ ਬਹੁਤ ਸੁਣੇ ਨੇ ਅਸੀਂ ਹੁਣ ਮੁੰਡੇ ਕਈ ਡਾਕਟਰ ਲਾ ਕੇ ਦੁਬਾਰਾ ਇਸ ਕੰਮ 'ਚ ਪੈ ਗਏ ਤੇ ਉਹਨਾਂ ਨੇ ਹੋਰ ਉਦੋਂ ਵੀ ਆਪਦੇ ਦਾਦੇ ਪੜਦਾਦਿਆਂ ਨਾਲ ਵੀ ਚੱਕ ਨੂੰ ਬੱਕਰੀਆਂ ਬਣਾ ਕੇ।
ਇਸੇ ਕੰਮ 'ਚ, ਹਾਂ।
ਤੇ ਗੁੱਜਰਾਂ ਦੀ ਤਾਂ ਬਈ ਜਿੰਦ ਜਾਨ ਨੇ ਇਹ, ਗੁੱਜਰਾਂ ਬਿਨਾਂ ਮੇਲੇ ਨਹੀਂ ਹੈਗੇ ਹਨਾ।
ਜਿਹੜਾ ਕੁਝ ਮੰਗਣਾ। ਹਾਂ ਜੀ, ਹਾਂ ਜੀ।
ਇਹ ਗੱਲ ਮਸ਼ਹੂਰ ਹੈ, ਇਹ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਵੀ ਗੁੱਜਰਾਂ ਤੋਂ ਬਿਨਾਂ ਮੇਲੇ ਨਹੀਂ ਕਰਦੇ ਹਨਾ।
ਇਹ ਨਾ ਚੱਲਦੀ ਆ, ਹਾਂ ਜੀ। ਨਹੀਂ ਭਰਦੇ ਵੀਰੇ, ਗੁੱਜਰ ਜਾਨ ਵਾਰ ਦਿੰਦਾ ਬੱਕਰੀ ਤੇ।
ਠੀਕ ਹੈ, ਕਹਿੰਦੇ ਗੁੱਜਰਾਂ ਤੋਂ। ਠੀਕ ਹੈ, ਕਹਿੰਦਾ ਨਵਾਂ ਪਰਨਾ ਕਰ ਦੂੰ ਕੋਈ ਚੱਕਰ ਹੀ ਨਹੀਂ।
ਹਾਂ ਹਾਂ,
ਤੇ ਆ ਇਹਦੇ ਬਾਰੇ ਠੀਕ ਹੈ, ਬਾਈ ਕਹਿੰਦਾ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਸ਼ੌਂਕ ਆ ਵੀਰੇ, ਸ਼ੌਂਕ ਦਾ ਕੋਈ ਮੁੱਲ ਨਹੀਂ ਗਾ।
ਤੇ ਆਹ ਬੱਕਰੀ ਬਾਰੇ ਠੀਕ ਹੈ,
ਦੋਵਾਂ ਚੋਂ ਕੋਈ ਹੋਵੇ, ਹਾਂ, ਖੱਟੀ ਹੋਵੇ ਚਾਹੇ ਲਾਲ ਹੋਵੇ ਚਿੱਟੀ ਹੋਵੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਵੀ ਬੱਕਰੀ ਥੱਲੋਂ ਚੰਗੀ ਹੋਵੇ ਤੇ ਆਹ ਚਮੜੀ ਬਰੀਕ ਹੋਵੇ ਹਨਾ, ਚਮਕ ਹੋਵੇ ਬੱਕਰੀ ਦੀ।
ਹਾਂ, ਬਰੀਕ ਹੋਵੇ, ਹਾਂ, ਪਤਲੇ ਪਿੰਡੇ ਦੀ। ਹਾਂ ਜੀ,
ਤੇ ਬਾਈ ਜੀ ਤੁਸੀਂ ਗੱਲਾਂ ਸੁਣੀ ਜਾਇਓ, ਵਪਾਰੀਆਂ ਦੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ। ਤੇ ਬੱਕਰੀ ਦਾ ਪਿੰਡਾ ਬਰੀਕ ਤੇ ਥੱਲੋਂ ਜੜਤੀਦਾਰ ਬੱਕਰੀ ਹੋਵੇ। ਬਾਈ ਕਹਿੰਦੇ ਅੱਖ ਉੱਖ ਦਾ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਠੀਕ, ਖਾਨਦਾਨੀ ਚਲਾ ਰੱਖੀ ਹੈ ਬਾਈਆਂ ਨੇ ਤੇ ਵੇਚੀਆਂ ਨਹੀਂ ਹਨਾ, ਤੇ ਗਾਂ ਇਹਨਾਂ ਦੀਆਂ ਪੱਠਾਂ ਪਾਲੀ ਜਾਂਦੇ ਆ।
ਹਾਂ ਹਾਂ ਜੀ, ਪੱਠਾ ਪਾਲੀ ਜਾਂਦੇ। ਹਾਂ ਜੀ,
ਠੀਕ ਆ, ਮੁਸਲਮਾਨ ਗੁੱਜਰਾਂ ਦੀ ਨਿਸ਼ਾਨੀ ਆ, ਛੇਤੀ ਬੱਕਰੀ ਗਵਾਉਂਦੇ ਨਹੀਂ ਆਪਦੀ ਜਿਹੜੀ ਖਾਨਦਾਨੀ ਚੱਲੀ ਆ ਰਹੀ ਹੈ ਹਨਾ। ਇਹ ਗੱਲ ਪੱਕੀ ਹੈ।
ਹਾਂ, ਪੱਕੀ ਆ ਜੀ, ਪੱਕੀ ਆ।
ਠੀਕ ਹੈ, ਭੈਣਾਂ ਨੇ ਦੋਨੇ।
ਭੈਣਾਂ ਨੇ ਵੀਰੇ
ਠੀਕ ਹੈ, ਕਿੰਨੇ ਕਿੰਨੇ ਸੂਏ ਹੋ ਗਈਆਂ ਹਨਾ?
ਇਹ ਆਹ ਵੀਰੇ ਤੂੰ।
ਤੇ ਇਹਦੇ ਥੱਲੇ ਕਿੰਨਾ ਦੁੱਧ ਹੋਊਗਾ ਜੀ?
ਹਾਂ ਜੀ, ਹਾਂ ਜੀ। ਇਹਦੇ ਥੱਲੇ ਹੈਗਾ ਵੀਰੇ 4.5 5 ਕਿਲੋ ਦੁੱਧ।
ਠੀਕ ਹੈ, ਤੇ ਜੇ ਮੈਂ ਇਹ ਟੰਡੀ ਜਿਹੜੀ ਆਪਾਂ ਦੇਖ ਰਹੇ ਹਾਂ ਜੀ, ਤੁਹਾਨੂੰ ਕਿਹਨੇ ਬਣਾ ਕੇ ਦਿੱਤੀ ਹੋਈ ਆ ਵੀ?
ਇਹ ਸਾਡੇ ਲਾਣੇਦਾਰ ਨੇ ਜੀ,
ਠੀਕ ਹੈ, ਲਾਣੇਦਾਰ ਦਾ ਕੀ ਨਾਮ ਸੀ ਆਪਣੇ?
ਅਸਮੈਲ ਖਾਂ ਜੀ।
ਸਮੈਲ ਖਾਨ ਜੀ ਨੇ। ਠੀਕ ਹੈ, ਉਹਨਾਂ ਦੇ ਆਪਾਂ ਤੁਹਾਨੂੰ ਇਹ ਬੱਕਰੀਆਂ ਬਣਾ ਕੇ ਦਿੱਤੀਆਂ ਹੋਈਆਂ।
ਹਾਂ ਜੀ, ਦਿੱਤੀਆਂ ਨੇ। ਹਾਂ ਜੀ, ਚੇਲੇ ਵੀ ਬਣਾਏ ਤੀ ਤੇ ਬੱਕਰੀਆਂ ਵੀ ਬਣਾ ਕੇ ਦਿੱਤੀਆਂ ਨੇ,
ਠੀਕ ਹੈ, ਅੱਛਾ ਠੀਕ ਹੈ, ਉਹਨਾਂ ਦੀ ਚੇਲੇ ਹੋ ਹੈਂ।
ਉਹਨਾਂ ਦੀ ਚੇਲੇ ਆ ਜੀ।
ਠੀਕ ਹੈ, ਤੇ ਬਾਈ ਕਹਿੰਦਾ ਉਹਨਾਂ ਦੀ ਚੇਲੇ ਆ। ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab channel ਦੇ ਉੱਪਰ ਸਵਾਗਤ ਹੈ। ਤੇ ਅੱਜ ਪਹੁੰਚੇ ਹੋਏ ਹਾਂ ਆਪਾਂ ਬਹੁਤ ਹੀ ਪੰਜਾਬ ਦਾ ਮਸ਼ਹੂਰ ਮੇਲਾ ਜੋ ਕਿ ਕੱਲਰ ਕੋਟ। ਤੇ ਇਹ ਮੇਲਾ ਸਾਲ ਦੇ ਵਿੱਚ ਇੱਕ ਵਾਰ ਭਰਦਾ ਹੈ। ਹੁਣ ਤਾਂ ਇਹ ਮੇਲਾ ਦੋ ਤਿੰਨ ਵਾਰ ਭਰਦਾ ਹੈ, ਪਰ ਬੱਕਰੀਆਂ ਵਾਲੇ ਇੱਕ ਵਾਰ ਆਉਂਦੇ ਨੇ ਇੱਥੇ ਤੇ ਸਾਰੀ ਰਾਤ ਚੌਂਕੀ ਭਰਾਉਂਦੇ ਨੇ ਤੇ ਦਿਨ ਦੇ ਵਿੱਚ ਇੱਥੇ ਮੇਲਾ ਲੱਗਦਾ। ਤੇ ਬਾਕੀ ਤੁਹਾਨੂੰ ਬੱਕਰੀਆਂ ਦਿਖਾਵਾਂਗੇ ਅੱਜ, ਬਹੁਤ ਹੀ ਮਸ਼ਹੂਰ ਜੱਦੀ ਪੁਸ਼ਤੀ ਪੁਰਾਣੇ ਬੰਦੇ ਜੋ ਕਿ ਮੁਸਲਮਾਨ ਗੁੱਜਰਾਂ ਦੇ ਬਿਨਾਂ ਇਹ ਮੇਲੇ ਨਹੀਂ ਸਜਦੇ। ਤੇ ਉਹਨਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ।
ਵਾਲੇਕੁਮ ਸਲਾਮ।
ਹੋਰ ਠੀਕ ਹੋ ਜੀ?
ਹਾਂ ਜੀ,
ਤੇ ਕਿਹੜਾ ਪਿੰਡ ਆਪਣਾ ਜੀ?
ਪਿੰਡ ਵੀਰੇ ਬੇਲੜਾ।
ਬੇਲੜਾ, ਠੀਕ ਹੈ।
ਹਾਂਜੀ।
ਤੇ ਕਿੰਨੇ ਕੁ ਟਾਈਮ ਤੋਂ ਬੱਕਰੀਆਂ ਦਾ ਕੰਮ ਕਰਦੇ ਆਪਾਂ?
ਬਹੁਤ ਚਿਰ ਹੋ ਗਿਆ ਵੀਰੇ।
ਅੱਛਾ, ਬਹੁਤ ਟਾਈਮ ਤੋਂ ਪੁਰਾਣਾ ਜੱਦੀ ਪੁਸ਼ਤੀ ਚੱਲਦਾ।
ਜੱਦੀ ਪੁਸ਼ਤੀ, ਹਾਂ।
ਤੇ ਕਿੰਨੀਆਂ ਕੁ ਪੀੜ੍ਹੀਆਂ ਹੋ ਗਈਆਂ ਅੰਦਾਜ਼ਾ ਲਾ ਕੇ ਕੋਈ?
ਇਹ ਯਾਰ ਹੋ ਗਈ ਸਾਡੀ ਤੀਜੀ ਚੌਥੀ।
ਤੀਜੀ ਚੌਥੀ ਪੀੜ੍ਹੀ।
ਦਾਦੇ ਦੇ ਨਾਲ ਤਾਂ ਗੱਲਾਂ ਵੀ ਕਰੀਆਂ ਨੇ, ਉਹਨੇ ਚਾਰੀਆਂ ਨੇ, ਫਿਰ ਪਿਓ ਨੇ ਚਾਰੀਆਂ ਨੇ,
ਠੀਕ ਹੈ ਜੀ, ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ ਹੀ ਆ ਰਿਹਾ ਹਨਾ।
ਅਸੀਂ ਦੋ ਆ ਗਏ, ਦੋਏ ਬੱਕਰੀਆਂ ਦਾ ਕੰਮ ਕਰਦੇ।
ਦੋ ਭਰਾ ਹੋ ਆਪਾਂ? ਠੀਕ ਆ, ਦੋ ਭਰਾ ਨੇ ਤੇ ਦੋ ਹੀ ਬੱਕਰੀਆਂ ਦਾ ਕੰਮ ਕਰ ਰਹੇ ਨੇ।
ਭਾਈ ਤਾਂ ਅਸੀਂ ਤਿੰਨ ਆ ਗਏ, ਇੱਕ ਟਰੈਕਟਰ ਚਲਾਉਂਦਾ, ਪਰ ਅਸੀਂ ਦੋ ਬੱਕਰੀਆਂ ਚਾਰਦੇ।
ਅੱਛਾ, ਠੀਕ ਆ, ਦੋ ਭਾਈ ਗਏ ਬੱਕਰੀਆਂ ਚਾਰਦੇ ਆ। ਤੇ ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਬਾਈ ਘਰੇ ਆਪਾਂ?
ਬੱਕਰੀਆਂ ਵੀਰੇ ਹੈਗੀਆਂ ਸਾਡੇ ਲਵੇ 40 45।
40 45 ਹੈ, ਠੀਕ ਹੈ।
ਹਾਂਜੀ
ਤੇ ਦੁੱਧ ਦਾ ਕੰਮ ਕਰਦੇ ਹੋ, ਬੱਚੇ ਬੁੱਚੇ ਪਾਲਦੇ ਹੋ ਹਨਾ।
ਹਾਂਜੀ ਹਾਂਜੀ ਹਾਂ।
ਤੇ ਬੱਕਰੀਆਂ ਦਿਖਾਓ ਸਾਨੂੰ ਇੱਕ ਦੀਆਂ ਵਧੀਆ ਵਧੀਆ।
ਠੀਕ ਆ ਵੀਰੇ।
ਆਹ ਬੱਕਰੀਆਂ ਤੇ ਆਹੀ ਮੂਹਰੇ ਕੱਢ ਲਓ ਪਹਿਲਾਂ। ਆ ਜਾਓ। ਤੇ ਇਹਦੇ ਬਾਰੇ ਦੱਸੋ ਬੱਕਰੀ ਆਪਣੀ,
ਹਾਂ ਜੀ।
ਤੇ ਕਿਹੜਾ ਰੰਗ ਬੋਲਦੇ ਇਹਨੂੰ ਆਪਾਂ?
ਇਹ ਵੀਰੇ ਦੂਜੇ ਸੂਏ ਸੂਣਾ ਇਹਨੇ ਹੁਣ।
ਦੂਜੇ ਸੂਏ ਸੂਣਾ, ਠੀਕ ਹੈ।
ਹਾਂਜੀ।
ਤੇ ਬੱਕਰੀ ਹਾਈਟ ਕਿੰਨੀ ਹੋਊਗੀ?
ਹਾਈਟ ਹੋਊ ਵੀਰੇ 35 35 ਦੇ ਲਵੇ।
35 36 ਹਾਈਟ ਹੈ।
ਅਸੀਂ ਨੇ ਯਾਰ ਕਦੇ ਮਿਣੀਆਂ ਵੀ ਹੈਗੀਆਂ।
ਅੱਛਾ, ਮਤਲਬ ਕਰੀ।
ਹਾਂ, ਵੱਧ ਘੱਟ ਹੋਵੇ ਕਹਿ ਨਹੀਂ ਸਕਦੇ।
ਤੇ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਦਾ ਵੀਰੇ ਸਿਰਿਆ ਕੰਮ, 4 4.5 5 ਕਿਲੋ ਬੱਕਰੀ ਸਾਡੀ ਦਿੰਦੀ ਹੈ।
ਠੀਕ ਹੈ। ਤੇ ਨਾਗਰੀ ਡੱਬੀ ਹੈ ਹਨਾ, ਪੁਰਾਣੀ ਨਸਲ ਜਮਾ।
ਹਾਂ ਜੀ ਹਾਂ ਜੀ ਹਾਂ ਜੀ।
ਤੇ ਆਹ ਪਟੇ ਆਪਾਂ ਇਹ ਕਿੰਨੇ ਕੁ ਟਾਈਮ ਤੋਂ ਪੁਰਾਣੇ ਆਪਾਂ ਰੱਖੇ ਹੋਏ ਨੇ?
ਇਹ ਵੀ ਵੀਰੇ ਜਿੱਦਣ ਦਾ ਮੈਂ ਬੱਕਰੀਆਂ ਚਾਰਨ ਲੱਗਿਆ ਇਹੀ ਪਾਉਂਦੇ ਆਗੇ, ਪਾਕਿਸਤਾਨ ਤੋਂ ਆਉਂਦੇ ਨੇ।
ਪਾਕਿਸਤਾਨ ਤੋਂ?
ਹਾਂ ਜੀ।
ਅੱਜ ਕੱਲ੍ਹ ਤਾਂ ਨਹੀਂ ਆਉਂਦੇ ਯਾਰ ਪਾਕਿਸਤਾਨ ਤੋਂ, ਪੁਰਾਣੀ ਆਏ ਹੋਏ ਨੇ ਹਨਾ।
ਨਹੀਂ ਆਉਂਦੇ। ਹਾਂ, ਸਾਡੇ ਬੰਦੇ ਜਾਂਦੇ ਸੀ ਵੀਰੇ ਲਾਣੇਦਾਰ।
ਤੇ ਪਟੇ ਦਿਖਾ ਦੇ ਬਾਈ ਇੱਕ ਵਾਰ ਲਵੇ ਕੈਮਰਾ ਲਾ ਕੇ, ਤੇ ਦੇਖ ਸਕਦੇ ਹੋ ਹਨਾ।
ਪਾਕਿਸਤਾਨ ਚ ਸਾਡਾ ਲਾਣੇਦਾਰ ਜਾਂਦਾ ਸੀ, ਉਹ ਲਿਆਉਂਦਾ ਸੀ।
ਠੀਕ ਆ, ਲਹਿਰੀਏ ਵਾਲੇ ਪਟੇ ਨੇ ਨਾ, ਇਹੋ ਜਿਹੇ ਮਣਕੇ ਵੀ ਨਹੀਂ ਮਿਲਦੇ ਅੱਜ ਕੱਲ੍ਹ।
ਨਹੀਂ ਮਿਲਦੇ, ਹਾਂ ਵੀਰੇ।
ਠੀਕ ਆ, ਤੇ ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਗਾਨੀਆਂ ਹਨਾ।
ਪੁਰਾਣੀਆਂ ਗਾਨੀਆਂ ਨੇ ਤਾਂ ਵਧੀਆ। ਹਾਂ ਜੀ।
ਤੇ ਹੋਰ ਬੱਕਰੀਆਂ ਦਿਖਾਓ ਬਾਈ। ਤੇ ਆਹ ਆ ਗਈ ਆਪਣੀ ਪਿਓਰ ਕਾਲੀ ਬੱਕਰੀ ਹਨਾ। ਇਹ ਕਿੰਨੇ ਸੂਏ ਆ ਜੀ?
ਇਹ ਵੀਰੇ ਚੌਥੇ ਸੂਏ ਆ।
ਚੌਥੇ ਸੂਏ, ਠੀਕ ਹੈ, ਚੌਥੇ ਸੂਏ।
ਹਾਂ।
ਇਹਦੇ ਵੀ ਉਹੀ ਗਾਨੀਆਂ ਨੇ ਹਨਾ।
ਹਾਂ ਜੀ।
ਤੇ ਇੱਕ ਵਾਰ ਵੀ ਕਿੰਨੀਆਂ ਕੁ ਲਿਆਂਦੀਆਂ ਸੀ ਉਦੋਂ?
ਇਹ ਗਾਨੀਆਂ ਦਾ ਸਾਡੇ ਲਵੇ ਵੀਰੇ 100 ਦਾ ਗੇੜ ਚ ਹੋ ਗਈ ਸੀ।
100 ਦਾ ਗੇੜ।
ਹਾਂ ਵੀ ਲਾਣੇਦਾਰ ਪਾਕਿਸਤਾਨ ਜਾਂਦਾ ਸੀ, ਉਧਰੋਂ ਗਾਨੀਆਂ ਲਿਆਉਂਦਾ ਸੀ। ਮੇਨ ਡਿਮਾਂਡ ਸਾਡੀ ਗਾਨੀਆਂ ਦੀ ਸੀ।
ਉਧਰ ਪਾਕਿਸਤਾਨ ਦਾ ਆਪਣੇ ਰਿਸ਼ਤੇਦਾਰ ਰਹਿੰਦੇ ਹੋਣੇ।
ਹਾਂ, ਪਾਕਿਸਤਾਨ ਚ ਰਿਸ਼ਤੇਦਾਰ ਰਹਿੰਦੇ ਸੀ, ਲਾਣੇਦਾਰ ਦਾ ਮਾਮਾ ਰਹਿੰਦਾ ਸੀ ਉਧਰ।
ਜਾਂ ਮਾਮਾ ਉਧਰ ਵੀ ਰਿਸ਼ਤੇਦਾਰ ਜਾਂਦੇ ਸੀ। ਇਹ ਗਾਨੀਆਂ ਆਪਣੇ ਤਾਂ ਇੱਧਰ ਬਣਾ ਨਹੀਂ ਸਕਦਾ ਐਡਾ ਤਕੜਾ ਹਨਾ ਵੀ।
ਨਾ ਨਾ ਨਾ।
ਇੰਨੀਆਂ ਕਿੰਨੀਆਂ ਕੁ ਪੁਰਾਣੀਆਂ ਹੋਣਗੀਆਂ ਤੁਹਾਡੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਇਹ 30 ਸਾਲ ਦੇ ਲਵੇ ਪੁਰਾਣੀਆਂ ਹੋਣਗੀਆਂ।
30 ਸਾਲ ਦੇ ਖਰਾਬ ਨਹੀਂ ਹੋਈਆਂ ਹਨਾ।
ਨਾ ਜੀ।
ਮੇਲਿਆਂ ਮੂਲਿਆਂ ਦੇ ਪਾ ਲੈਣੇ ਹਨਾ, ਚਮੜਾ ਵੀ ਐਨ ਬਿਲਕੁਲ ਉਹ ਆ।
ਹਾਂ ਜੀ ਹਾਂ। ਹਾਂ ਜੀ ਹਾਂ।
ਠੀਕ ਹੈ। ਤੇ ਕਾਲੀ ਬੱਕਰੀ ਆ ਆਪਣੀ। ਤੇ ਕਿੰਨੇ ਬੱਚੇ ਦਿੰਦੀ ਹੈ ਇਹ ਬੱਕਰੀ?
ਹਾਂ। ਇਹ ਬੱਚੇ ਵੀਰੇ ਦੋ ਵੀ ਦੇਣ ਦੀ ਆ, ਚਾਰ ਤੱਕ ਇਹਨੇ ਵੈਰਾਈਟੀ ਆ। ਦੋ ਵਾਰੀ ਇਹਨੇ ਦਿੱਤੇ ਨੇ।
ਚਾਰ ਤੱਕ ਬੱਚੇ, ਚਾਰ ਚਾਰ ਬੱਚੇ, ਚਾਰ ਚਾਰ ਬੱਚੇ ਬਾਈ ਕਹਿੰਦਾ ਦੋ ਵਾਰ ਦਿੱਤੇ ਨੇ ਇਸ ਬੱਕਰੀ ਨੇ।
ਹਾਂ ਹਾਂ।
ਠੀਕ ਹੈ ਜੀ। ਘਰ ਦੀ ਬੱਕਰੀ ਆਪਣੀ ਸਾਰੀਆਂ ਮਤਲਬ?
ਕਰਦੀ ਹੈ। ਪਹਿਲੇ ਸੂਏ ਇਹਨੇ ਇੱਕ ਪੱਠ ਦਿੱਤੀ ਦੀ, ਫਿਰ ਤਿੰਨ ਦਿੱਤੇ, ਫਿਰ ਦੋ ਵਾਰੀ ਚਾਰ ਚਾਰ ਦਿੱਤੇ, ਚੌਥੇ ਸੂਏ ਹੁਣ ਪੰਜਵੇਂ ਸੂਏ ਆ।
ਠੀਕ। ਪੰਜਵੇਂ ਸੂਆ ਬੱਕਰੀ ਪੂਰੀ ਲੱਗਦੀ ਨੀ ਨਾ ਵੀ ਇੰਨੀ ਉਹ ਹੋਊਗੀ, ਪਰ ਐਨ ਬੱਕਰੀ ਦੀ ਬਾਡੀ ਪੂਰੀ ਵਧੀਆ ਪਈ ਆ ਹਨਾ।
ਬਾਡੀ ਦਾ ਵੀਰੇ ਫਿਰ ਇਹਨਾਂ ਦੀ ਰਹਿੰਦੇ ਆਗੇ ਆਪਾਂ, ਜਿਹੜਾ ਕੁਛ ਨਿਕਲਾ।
ਤੇ ਗੁੱਜਰਾਂ ਦੀ ਤਾਂ ਬਾਈ ਜਿੰਦ ਜਾਨ ਨੇ ਇਹ, ਗੁੱਜਰਾਂ ਬਿਨਾਂ ਮੇਲੇ ਨਹੀਂ ਹੈਗੇ ਹਨਾ।
ਹਾਂ ਜੀ ਹਾਂ ਜੀ ਹਾਂ।
ਇਹ ਨਾ
ਇਹ ਗੱਲ ਮਸ਼ਹੂਰ ਹੈ, ਇਹ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਹੈ ਵੀ ਗੁੱਜਰਾਂ ਤੋਂ ਬਿਨਾਂ ਮੇਲੇ ਨਹੀਂ ਭਰਦੇ ਹਨਾ।
ਚੱਲਦੀ ਆ। ਹਾਂ, ਨਹੀਂ ਭਰਦੇ ਵੀਰੇ, ਗੁੱਜਰ ਜਾਨ ਵਾਰ ਦਿੰਦਾ ਬੱਕਰੀ ਤੇ।
ਠੀਕ ਹੈ, ਕਹਿੰਦੇ ਗੁੱਜਰਾਂ ਤੋਂ। ਠੀਕ ਹੈ, ਕਹਿੰਦਾ ਨਵਾਂ ਪਰਨਾ ਕਰਦੇ ਆ, ਕੋਈ ਚੱਕਰ ਹੀ ਨਹੀਂ।
ਹਾਂ ਹਾਂ,
ਤੇ ਆ ਇਹਦੇ ਬਾਰੇ ਠੀਕ ਹੈ ਬਾਈ, ਕਹਿੰਦਾ ਸ਼ੌਂਕ ਹੈ, ਸ਼ੌਂਕ ਦਾ ਕੋਈ ਮੁੱਲ ਨਹੀਂ।
ਸ਼ੌਂਕ ਆ ਵੀਰੇ, ਸ਼ੌਂਕ ਦਾ ਕੋਈ ਮੁੱਲ ਨਹੀਂ ਯਾਰ।
ਤੇ ਆਹ ਬੱਕਰੀ ਬਾਰੇ ਦੱਸੋ ਇਹ ਕਿਵੇਂ?
ਇਹ ਪੱਠ ਵੀਰੇ ਪਹਿਲੇ ਸੂਏ ਸੂਈ ਹੋਈ ਆ
ਠੀਕ ਹੈ, ਸਿੰਗੀ ਦੇਖ ਸਕਦੇ ਹੋ, ਬਿਲਕੁਲ ਬਰੀਕ ਹੈ ਤੇ ਪਿੰਡਾ ਚੌਕਣਾ। ਤੇ ਇਹਨੂੰ ਰੰਗ ਕਿਹੜਾ ਬੋਲਦੇ ਨੇ ਬਾਈ ਆਪਾਂ?
ਬੱਕਰੀ ਨੂੰ, ਇਹਨੂੰ ਲੋਹੀ ਡੱਬੀ ਵੀਰੇ।
ਲੋਹੀ ਡੱਬੀ। ਠੀਕ ਹੈ, ਤੇ ਦੁੱਧ ਦਾ ਕੀ ਰਿਕਾਰਡ ਰਿਹਾ ਜੀ?
ਦੁੱਧ ਵੀਰੇ ਸਿਰੇ ਹੀ ਆ ਕੰਮ ਇਹਦਾ ਵੀ।
ਠੀਕ ਹੈ, ਦੁੱਧ ਪੱਖੋਂ ਕੋਈ ਨਹੀਂ ਹੈਗਾ ਘੱਟ ਹਨਾ।
ਹਾਂ,
ਤੇ ਆਹ ਕਿਹੜੇ ਰੰਗ ਹੈ ਵੀਰੇ?
ਇਹ ਕਾਲੀ ਡੱਬੀ ਵੀਰੇ।
ਕਾਲੀ ਡੱਬੀ ਹਨਾ, ਪਿਓਰ ਆਪਣੀ ਅੰਮ੍ਰਿਤਸਰ ਦੀ ਨਸਲ ਪੁਰਾਣੀ।
ਹਾਂ ਜੀ, ਹਾਂਜੀ ਹਾਂਜੀ
ਇਹ ਹੈ ਜੀ ਪਿਓਰ ਅੰਮ੍ਰਿਤਸਰ ਤੋਂ ਚੱਲੀ ਹੋਈ ਬੱਕਰੀ ਕਾਲੀ ਡੱਬੀ।
ਹਾਂ ਜੀ, ਹਾਂ, ਇਹ ਚੱਲਿਆ ਹੋਇਆ, ਸਹੀ ਗੱਲ ਹੈ।
ਇਹ ਰੰਗ ਅਸਲ ਚੱਲਿਆ ਹੋਇਆ ਨਾ ਸ਼ੁਰੂ ਤੋਂ, ਇਹ ਕਾਲੀ ਤੇ ਇੱਕ ਕਾਲੀ ਡੱਬੀ।
ਡੱਬੀ। ਹਾਂ,
ਠੀਕ ਹੈ, ਇਹ ਰੰਗ ਤੁਸੀਂ ਦੇਖ ਸਕਦੇ ਹੋ ਆਪਣਾ ਅਸਲ ਪਾਕਿਸਤਾਨ ਦਾ ਪੁਰਾਣਾ ਰੰਗ। ਤੇ ਇਹ ਕਿਵੇਂ ਸੂਏ?
ਇਹ ਵੀਰੇ ਇਹ ਵੀ ਚੌਥੇ ਪੰਜਵੇਂ ਸੂਏ ਹੋਈ।
ਚੌਥੇ ਪੰਜਵੇਂ ਹਨਾ। ਤੇ ਹੋਰ ਆਪਣੇ ਪੰਜਾਬ ਪੁਰਾਣੇ ਬਜ਼ੁਰਗਾਂ ਨੇ ਇਹੀ ਰੰਗ ਸ਼ੁਰੂ ਤੋਂ ਆ ਰਿਹਾ ਆਪਣੀਆਂ ਬੱਕਰੀਆਂ ਚੱਲਿਆ ਵੀ ਮਤਲਬ ਆਪਣੇ ਬੱਕਰੀਆਂ ਬਦਲੀਆਂ ਤਾਂ ਨਹੀਂ ਉਹ ਜਿਹੜੀਆਂ ਇਹ ਆਪਾਂ ਨੂੰ।
ਮੈਨੂੰ। ਹਾਂ, ਨਾ ਜੀ ਨਾ ਜੀ ਨਾ ਜੀ, ਜਾਂ ਤਾਂ ਲਾਲ ਡੱਬੀਆਂ ਜਾਂ ਕਾਲੀਆਂ ਡੱਬੀਆਂ ਜਾਂ ਕਾਲੀਆਂ, ਸੇਰੀ ਨਹੀਂ ਭੂਰੀ ਨਹੀਂ, ਹਾਂ, ਜਾਂ ਲੋਹੀਆਂ।
ਠੀਕ ਹੈ, ਤਿੰਨ ਰੰਗ ਆਪਣੇ ਸ਼ੁਰੂ ਤੋਂ ਲੋਹੀਆਂ, ਲੋਹੇ ਪੱਕਾ ਰੰਗ ਹੈ ਨਾ।
ਹਾਂ ਜੀ, ਹਾਂ,
ਠੀਕ ਹੈ, ਤੇ ਇਹ ਆਪਾਂ ਨੂੰ ਇਹ ਟੰਡੀ ਜਿਹੜੀ ਆਪਾਂ ਦੇਖ ਰਹੇ ਹਾਂ ਜੀ, ਤੁਹਾਨੂੰ ਕਿਹਨੇ ਬਣਾ ਕੇ ਦਿੱਤੀ ਹੋਈ ਆ ਵੀ?
ਇਹ ਸਾਡੇ ਲਾਣੇਦਾਰ ਨੇ ਜੀ,
ਠੀਕ ਹੈ, ਲਾਣੇਦਾਰ ਦਾ ਕੀ ਨਾਮ ਸੀ ਆਪਣੇ?
ਅਸਮੈਲ ਖਾਂ ਜੀ।
ਸਮੈਲ ਖਾਨ ਜੀ ਨੇ। ਠੀਕ ਹੈ, ਉਹਨਾਂ ਦੇ ਆਪਾਂ ਤੁਹਾਨੂੰ ਇਹ ਬੱਕਰੀਆਂ ਬਣਾ ਕੇ ਦਿੱਤੀਆਂ ਹੋਈਆਂ।
ਹਾਂ ਜੀ, ਦਿੱਤੀਆਂ ਨੇ। ਹਾਂ ਜੀ, ਚੇਲੇ ਵੀ ਬਣਾਏ ਤੀ ਤੇ ਬੱਕਰੀਆਂ ਵੀ ਬਣਾ ਕੇ ਦਿੱਤੀਆਂ ਤੀ,
ਠੀਕ ਹੈ, ਅੱਛਾ ਠੀਕ ਹੈ, ਉਹਨਾਂ ਦੀ ਚੇਲੇ ਹੋ ਹੈ।
ਉਹਨਾਂ ਦੀ ਚੇਲੇ ਆ ਜੀ।
ਠੀਕ ਹੈ, ਤੇ ਬਾਈ ਕਹਿੰਦਾ ਉਹਨਾਂ ਦੀ ਚੇਲਿਆਂ ਤੇ ਉਹਨਾਂ ਨੇ ਟੰਡੀ ਬਣਾ ਕੇ ਦਿੱਤੀ ਹੋਈ ਹੈ ਗਿਫਟ ਚ ਤੁਹਾਨੂੰ ਦੇ ਗਏ।
ਹਾਂਜੀ ਹਾਂਜੀ
ਠੀਕ ਹੈ, ਹੋਰ ਫਿਰ ਉਹ ਪੁਰਾਣੇ ਉਹਨਾਂ ਦੇ ਵੀ ਗਾਹਾਂ ਉਹਨਾਂ ਨੂੰ ਬਣਾ ਕੇ ਦਿੱਤੀਆਂ ਹੋਣੀਆਂ ਹਨਾ।
ਹਾਂ ਜੀ, ਹਾਂ, ਉਹਨਾਂ ਨੇ ਮਗਰੋਂ ਦਾਦੇ ਤੋਂ ਸਾਂਭੀਆਂ ਦੀਆਂ
ਠੀਕ ਹੈ, ਮਤਲਬ ਠੀਕ ਹੈ ਵੀ ਤਾਂ ਮਤਲਬ ਗਵਾਈਆਂ ਨਹੀਂ ਹਨਾ।
ਗਾਂ। ਨਾ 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 ਜੀ,
ਠੀਕ ਹੈ, ਬਾਈ ਕਹਿੰਦਾ ਗਵਾਈਆਂ ਨਹੀਂ ਬੱਕਰੀਆਂ। ਹੋਰ ਦਿਖਾਓ ਜੀ।
ਬੱਕਰੀ ਦਾ ਨਾ ਹੋਵੇ ਯਾਰ ਸਾਨੂੰ ਨੀਂਦ ਨਹੀਂ ਆਉਂਦੀ ਸਾਲੀ, ਜੇ ਅੱਜ ਭੁੱਖੀ ਰਹਿ ਜੇ ਤਾਂ ਵੀ ਨਹੀਂ ਆਉਂਦੀ।
ਠੀਕ ਹੈ, ਠੀਕ ਹੈ, ਬਾਈ ਕਹਿੰਦਾ ਭੁੱਖੀ ਰਹਿ ਜੇ ਬੱਕਰੀ ਨਹੀਂ ਆਉਂਦੀ।
ਸਾਡਾ ਸਾਰਾ ਕਾਰੋਬਾਰ, ਸਭ ਬਿਜ਼ਨਸ, ਸਾਰਾ ਸ਼ੌਂਕ ਬੱਕਰੀ ਹੋਆ।
ਠੀਕ ਹੈ, ਬਾਈ ਕਹਿੰਦਾ ਘਰ ਤੋਂ ਪਰਿਵਾਰ ਸਾਰਾ ਬੱਕਰੀਆਂ ਦੇ ਸਿਰ ਤੇ ਹੀ ਚੱਲਦਾ, ਕਹਿੰਦਾ ਹੋਰ ਕੋਈ ਵੀ ਮਤਲਬ ਜ਼ਮੀਨ ਜਾਇਦਾਦ ਸਾਰਾ ਬੱਕਰੀਆਂ ਹੀ ਹੈ।
ਹਾਂ ਸਹੀ।
ਠੀਕ ਹੈ, ਤੇ ਆਹ ਬੱਕਰੀ ਲੋਹੀ ਬਾਰੇ ਦੱਸੋ ਜੀ।
ਇਹ ਲੋਹੀ ਵੀਰੇ, ਇਹ ਵੀ ਇਹ ਦੂਜੇ ਸੂਏ ਵੀਰੇ।
ਪਹਿਲੇ ਸੂਏ ਕਿ ਦੂਜੇ? ਦੂਜੇ ਸੂਏ।
ਹਾਂ
ਤੇ ਸਿੰਗੀ ਦੇਖ ਸਕਦੇ ਹੋ ਹਨਾ, ਬਿਲਕੁਲ ਗਲਾਈ ਦੇ ਵਿੱਚ ਹੈ ਤੇ ਨਵੀਂ ਬੱਕਰੀ ਆ ਤੇ ਚਮੜੀ ਬਿਲਕੁਲ ਬਰੀਕ ਹੈ ਹਨਾ।
ਹਾਂ ਜੀ, ਫਿਰ ਅਗਲਾ ਕਹਿ ਜਾਂਦਾ ਵੀਰੇ ਪਿਓਰ ਬੀਟਲਾਂ ਨੇ।
ਪਿਓਰ ਬੀਟਲਾਂ ਨੇ ਹਨਾ, ਅੰਮ੍ਰਿਤਸਰ ਦੀ ਨਸਲ।
ਹਾਂ
ਇਹ ਚੀਜ਼ ਹੈ ਜੀ ਅਸਲ, ਬਾਕੀ ਮੋਟੇ ਚੰਮਾਂ ਵਾਲੀਆਂ ਤਾਂ ਜਿੰਨੀਆਂ ਮਰਜ਼ੀ ਲਈ ਫਿਰੀ ਜਾਓ ਹਨਾ।
ਹਾਂ ਹਾਂ ਹਾਂ
ਤੇ ਜਿਹੜੀ ਬੱਕਰੀ ਹੁੰਦੀ ਆ ਅਸਲ ਵੀਰੇ ਲਿੱਸੀ ਹੋਊਗੀ ਸੂਣ ਤੋਂ ਬਾਅਦ ਹਨਾ।
ਹਾਂ, ਜਿਹੜੀ ਬੱਕਰੀ ਦੁੱਧ ਤੇ ਉਹ ਨਾ ਚੱਕ ਹੱਡੀਆਂ ਚਾਹੇ ਸੂਈ ਨਾ ਗਿਣ ਲਈ,
ਹਾਂ ਹਾਂ, ਲੋਕ ਕਹੀ ਜਾਂਦੇ ਨੇ ਮੋਟੀ ਕਰੋ, ਕੋਈ ਚੱਕਰ ਨਹੀਂ ਹਨਾ।
ਉਹ ਨਹੀਂ ਖਤਰਾ ਬਣਦਾ ਜਿਹੜੀ ਨੇ ਦੁੱਧ ਦੇਣਾ।
ਜਿਹੜੀ ਅਸਲ ਹੋਊਗੀ ਦੁੱਧ ਵਾਲੀ ਉਹ ਤਾਂ ਲਿੱਸੀ ਝਰੂਕ ਜਾਂਦੀ ਹੈ।
ਹਾਂ ਹੱਥ ਨੇ ਜਦੋਂ ਬੱਕਰੀਆਂ ਦੀਆਂ ਧਾਰਾਂ ਚੋਲਣੇ ਨਾ, ਸਾਰੇ ਦਿਨ ਦਾ ਥਕੇਵਾਂ ਉਤਰ ਜਾਂਦਾ।
ਹਾਂ ਜੀ ਹਾਂ, ਹੋਰ ਕਿਵੇਂ ਹੋਰ ਆਣੇ
ਹਾਂ ਠੀਕ ਹੈ। ਇਹ ਬਾਈ
ਹੱਥ ਨੇ ਜਦੋਂ ਬੱਕਰੀਆਂ ਦਾ ਦੁੱਧ ਚੋਣੇ ਜਾ ਕੇ।
ਨਾ ਲਿਆ ਨਹੀਂ
ਤੇ ਬਾਈ ਦੀਆਂ ਗੱਲਾਂ ਸੁਣੀ ਜਾਇਓ ਗੌਰ ਨਾਲ।
ਉਹ ਆ ਗਿਆ।
ਤੇ ਆਹ ਬੱਕਰੀ ਦੇਖ ਸਕਦੇ ਹੋ, ਚਮਕ ਬੱਕਰੀ ਦੀ ਹਨਾ, ਇਹ ਅਸਲ ਚਮਕ ਬੱਕਰੀ ਦੀ ਬਿਲਕੁਲ ਮੱਖੀ ਤਿਲਕਦੀ ਹੈ ਕਹਿੰਦੇ।
ਹਾਂ ਜੀ, ਪਿਓਰ। ਹਾਂ ਹਾਂ
ਠੀਕ ਹੈ, ਸਿੰਗੀ ਦੇਖ ਸਕਦੇ ਹੋ ਬਿਲਕੁਲ ਨਕੌੜਾ ਤੇ ਅੱਖ ਚਿੱਟੀ ਤੇ ਨਵੇਂ ਦੰਦ ਆ, 6-6 ਦੰਦ ਹੈ ਨਾ। ਪਹਿਲੀ ਵਾਰੀ ਸੂਈ ਲੱਗਦਾ, ਪਲੂਣ ਸੂਈ ਹੈ।
ਹਾਂ, ਆਪ ਨੂੰ ਸੂਈ ਆ ਵੀਰੇ।
ਤੇ ਹਾਈਟ ਬੱਕਰੀ ਦੇਖ ਸਕਦੇ ਹੋ 35-36 ਦੇ ਨਜ਼ਦੀਕ।
ਹਾਂ,
ਤੇ ਬਾਈ ਕਈ ਲੋਕ ਕਹੀ ਜਾਂਦੇ ਨੇ ਵੀ ਇੰਨੀ ਹਾਈਟ ਦੀ ਬੱਕਰੀ ਜ਼ਿਆਦਾ ਦੁੱਧ ਦਿੰਦੀ ਹੈ, ਇਹ ਕੋਈ?
ਕਾਰ ਨੂੰ ਦੱਸ ਦਿੰਦੀ ਆ, ਜਿਹੜੀ ਨਾ ਦੁੱਧ ਦੇਣਾ ਉਹ ਕੱਦ ਵਾਲਾ ਕਰਦੀ ਉਹ ਹੈ ਨਹੀਂ।
ਹਾਂ
ਤੁਸੀਂ ਦੁਨੀਆ 'ਚ ਫਿਰਦੀ ਹੋ।
ਅੱਛਾ, ਹਾਂ ਹਾਂ ਬਾਈ ਕਹਿੰਦਾ ਕੱਦ ਕੁੱਦ ਦਾ ਕੋਈ ਚੱਕਰ ਨਹੀਂ ਜੀ।
ਹਾਂ, ਕੋਈ ਚੱਕਰ ਨਹੀਂ, ਜੜ ਤੋਂ।
ਠੀਕ ਆ ਵੀ ਜੜਤੀਦਾਰ ਬੱਕਰੀ ਨਸਲ ਹੋਵੇ ਹਨਾ, ਅਸਲ ਖਾਨਦਾਨੀ।
ਹਾਂ ਹਾਂ,
ਬਾਈ ਕਹਿੰਦਾ ਖਾਨਦਾਨ ਦੀ ਬੱਕਰੀ ਹੋਵੇ, ਕਹਿੰਦਾ ਕੱਦ ਕਾਠ ਸਾਨੂੰ ਕੋਈ ਲੈਣਾ ਦੇਣਾ ਨਹੀਂ ਹਨਾ।
ਫੇਰ ਕਰਦੇ।
ਦੇਖ ਸਕਦੇ ਆ, ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਆਪਣੇ। ਤੇ ਆਹ ਬੱਕਰਾ ਦਿਖਾ ਦਿਓ।
ਪੱਠ ਦੇ ਤੈਨੇ ਦੰਦ ਦੇਖੇ ਨੇ ਭੈਣ ਚੋ, ਥੱਲੇ ਭਾਂਡੇ ਦੇਖੀ ਵੀ ਹਾਂ ਬਾਕੀ ਦੇਣ ਵਾਲੀ ਆ।
ਹਾਂ 6 ਆਪਾਂ ਜੋਟੀਆਂ ਵੀ ਦਿਖਾਵਾਂਗੇ ਬੱਕਰੀਆਂ ਦੀਆਂ। ਤੇ ਆਹ ਦੇਖ ਸਕਦੇ ਹੋ ਹਨਾ, ਇਹ ਵੀ ਅਸਲ ਡੱਬੀ ਹੈ ਤੇ ਬੱਖੀਆਂ ਦੇ ਡੱਬ ਵਾਲੀ।
ਹਾਂ ਜੀ, ਹਾਂ ਜੀ, ਹਾਂ,
ਇਹਦਾ ਵੀ ਪਿੰਡਾ ਬਿਲਕੁਲ ਇੱਕੋ ਨਾਲ ਦੇ ਹਨਾ ਪਿੰਡੇ ਸਾਰੀਆਂ ਬੱਕਰੀਆਂ ਦੇ।
ਇੱਕੋ ਨਾਲ ਦੀ ਆ।
ਇਹਦੀ ਜੋਟੀ ਦਿਖਾ ਦੋਗੇ ਬੱਕਰੀ ਦੀ?
ਹਾਂ ਹਾਂ, ਦੇ ਦੇ।
ਬਾਈ ਕਹਿੰਦਾ ਦੇਖ ਲਓ ਥੱਲੋਂ, ਕਹਿੰਦਾ ਜਮੀ ਓਕੇ ਦੀ ਰਿਪੋਰਟ ਆ, ਥੱਲੋਂ ਦਿਖਾ ਦੇ ਬਈ ਹਨਾ। ਤੇ ਇਹਦੇ ਥੱਲੇ ਕਿੰਨਾ ਦੁੱਧ ਹੋਊਗਾ ਜੀ?
ਹਾਂ ਜੀ, ਹਾਂ ਜੀ। ਇਹਦੇ ਥੱਲੇ ਹੈਗਾ ਵੀਰੇ 4.5 5 ਕਿਲੋ ਦੁੱਧ।
ਠੀਕ ਹੈ। ਤੇ ਇਹਨਾਂ ਚ ਕੋਈ ਵੇਚਣੀ ਹੋਵੇ?
ਨਾ ਨਾ ਵੀਰੇ, ਨਾ ਨਾ, ਵੇਚਣੀ ਨਾ ਵੀਰੇ।
ਜਮੀ ਵੇਚਣੀ, ਪੱਠਾ ਪੁੱਠਾ ਨਹੀਂ ਪੱਠਾ ਵੀ ਨਹੀਂ ਵੇਚਦੇ ਬਾਈ ਕਹਿੰਦਾ ਪੱਠਾ ਵੀ ਨਹੀਂ ਵੇਚਦੇ।
ਨਹੀਂ, ਪੱਠਾ ਵੀ ਨਹੀਂ ਵੇਚਣੀ।
ਮੇਮਣਾ ਮੂਮਣਾ ਕੋਈ ਇਹਨਾਂ ਦਾ?
ਵੇਮਣਾ ਦੇ ਦਿੰਦੇ ਆ।
ਮੇਮਣਾ ਦੇ ਦਾਂਗੇ ਬਾਈ ਕਹਿੰਦਾ, ਤੇ ਨੰਬਰ ਦੇ ਦਾਂਗੇ ਬਾਈਆਂ ਦਾ, ਤੇ ਕੰਟੈਕਟ ਜ਼ਰੂਰ ਕਰ ਲਿਓ ਬਾਈਆਂ ਦਾ।
ਹਾਂ,
ਤੇ ਲਾ ਝੋਲਾ ਇਹਦੇ। ਇਹ ਆ ਬੱਕਰਾ ਦੇ ਲਓ। ਤੇ ਇਹ ਕਿੰਨੇ ਸਾਲ ਦਾ ਹੋ ਗਿਆ ਜੀ?
ਇਹ ਵੀਰੇ ਹੋ ਗਿਆ 3.5 ਸਾਲ ਦਾ।
3.5 ਸਾਲ ਦਾ ਹਨਾ। ਤੇ ਕੰਨਾਂ ਦੀ ਲੈਂਥ ਬਹੁਤ ਹੈ ਹਨਾ, ਪੂਰਾ ਚੋਟੀ ਦਾ ਬੱਕਰਾ ਹੈ ਜਿਹਨੂੰ ਕਹਿੰਦੇ ਨੇ।
ਹਾਂ ਹਾਂ
ਤੇ ਕੰਨਾਂ ਦੀ ਲੈਂਥ ਮੇਰੇ ਹਿਸਾਬ ਨਾਲ 18-19 ਇੰਚ ਦੀ ਹੋਊ।
ਹਾਂ
ਤੇ ਦੰਦ ਤਾਂ ਨਵੀਂ ਹੋਊ ਹਨਾ ਬਈ?
ਹਾਂ ਹਾਂ, ਨਵੇਂ ਆ ਜੀ।
ਠੀਕ ਹੈ। ਤੇ ਟੈਸਟੀਕਲ ਦਿਖਾ ਦੇ ਬਈ, ਐਨ ਓਕੇ ਰਿਪੋਰਟ ਨੇ।
ਹਾਂ ਹਾਂ
ਥੱਲੋਂ ਦੇਖ ਸਕਦੇ ਹੋ ਬੱਕਰਾ, ਤੇ ਪਿੰਡਾ ਪੂਰਾ ਚੌਕਣਾ ਹਨਾ।
ਹਾਂ ਜੀ, ਹਾਂ, ਘਰ ਦਾ ਜੀ।
ਤੇ ਇਹ ਆਪਣਾ ਘਰ ਦਾ ਰੱਖਿਆ ਹੋਇਆ ਜੀ ਬੱਕਰਾ?
ਹਾਂ ਜੀ, ਹਾਂ ਜੀ, ਹਾਂ ਜੀ, ਘਰ ਪੁਰਾਣੀਆਂ ਬੱਕਰੀਆਂ ਦਾ।
ਠੀਕ ਆ, ਆਪਣੀਆਂ ਬਈ ਪੁਰਾਣੀਆਂ ਬੱਕਰੀਆਂ ਦਾ। ਤੇ ਸਿੰਗੀ ਦੇਖ ਸਕਦੇ ਹੋ ਬਿਲਕੁਲ ਜੜਾਂ ਤੋਂ ਮੋਟੀ ਤੇ ਪਿੱਛੋਂ ਬਿਲਕੁਲ ਬਰੀਕ ਹਨਾ।
ਹਾਂ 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 ਜੀ,
ਤੇ ਨਕੌੜਾ ਪੂਰਾ ਵਧੀਆ।
ਸਹੀ ਹੈ।
ਤੇ ਹਾਈਟ ਹੋਊਗੀ ਨਾ ਇਹਦੀ 44 45 44 ਦੇ ਕਰੀਬ।
ਹਾਂ
ਠੀਕ ਹੈ ਜੀ, ਛੱਡ ਦੋ, ਹੋਰ ਲਿਆਓ ਬੱਕਰਾ। ਆ ਵੀ ਆਪਣੀ ਹੈ ਬੱਕਰਾ?
ਹਾਂ ਜੀ,
ਇਸੇ ਦਾ ਬੱਚਾ ਜੀ?
ਹਾਂ, ਇਸੇ ਦੀ।
ਇਹ ਇਸੇ ਦਾ ਬੱਚਾ ਹੈ। ਤੇ ਇਹਦੀ ਵੀ ਕੰਨਾਂ ਦੀ ਲੈਂਥ ਉਸੇ ਤੋਂ ਵੀ ਜ਼ਿਆਦੇ ਹੈ ਨਾ, ਉਹ ਤੋਂ ਵੀ ਜ਼ਿਆਦੇ ਕਰ ਗਿਆ ਛੇਲਾ।
ਹਾਂ ਜੀ, ਪੁੱਤ ਫਿਰ ਤੈਨੂੰ ਪਤਾ ਪਿਓ ਨਾਲ ਉੱਤੇ ਹੀ ਹੁੰਦਾ ਅੱਜ ਦੇ ਸਮੇਂ 'ਚ।
ਠੀਕ ਹੈ। ਇਹ ਕਿੰਨੇ ਦੰਦ ਹੋ ਗਿਆ?
ਇਹ ਦੰਦ ਦਾ ਦੋਗਾ ਹੀ ਹੈ ਜੀ।
ਦੁੱਗਾ, ਦੁੱਗੇ ਦੇ ਦੰਦ ਦੇਖ ਸਕਦੇ ਹੋ, ਦੋ ਦੰਦ, ਹਾਈਟ ਹੋ ਗਈ ਨਾ 41 42 ਇੰਚ ਹਨਾ।
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਦੇਖ ਸਕਦੇ ਹੋ, ਆਪਣੇ ਪਿਓ ਤੋਂ 4 ਇੰਚ ਵੱਧ ਕੇ ਹੀ ਹੈ।
ਉੱਤੇ ਜਾਊ ਜੀ, ਉੱਤੇ ਜਾਊ, ਉੱਤੇ ਜਾਊ।
ਠੀਕ ਹੈ, ਤੇ ਗਾਨੀ ਇਹਦੇ ਵੀ ਬਾਈਆਂ ਨੇ ਉਹੀ ਪਾ ਰੱਖੀ ਹੈ, ਗਾਨੀਆਂ ਦਾ ਰਿਕਾਰਡ ਹੈ।
ਹਾਂ,
ਠੀਕ ਹੈ,
ਆਪਦੇ ਚਾਹੇ ਚਾਂਦੀ ਪਾ ਲਈਏ, ਬੱਕਰੀ ਦਾ ਸੋਨਾ ਹੀ ਬਣੂ ਅਸੀਂ।
ਠੀਕ ਹੈ। ਤੇ ਬਾਈ ਇੱਕ ਬੱਕਰੀ ਦੇ ਉੱਪਰ ਤੁਸੀਂ ਕਿੰਨੇ ਕੁ ਪੈਸਿਆਂ ਦਾ ਸ਼ਿੰਗਾਰ, ਮਤਲਬ ਜਿਵੇਂ ਆਹ ਗਾਨੀ, ਝੋਲਾ, ਇਹ ਕਿੰਨੇ ਕੁ ਦਾ ਲਾ ਦਿੰਦੇ ਹੋ?
ਬੱਕਰੀ ਦੇ ਤਾਂ ਯਾਰ ਸਮਾਨ ਹੋਵੇ, ਅਸੀਂ ਖਰਚੇ ਦਾ ਪਰਵਾਹ ਨਹੀਂ ਕਰਦੇ।
ਖਰਚਾ ਕਿੰਨਾ ਕਰਦਾ ਨੇ? ਠੀਕ ਹੈ, ਵੀ ਆਹ ਝੋਲਾ ਵੀ ਤੁਹਾਡੇ ਸਾਰੀਆਂ ਬੱਕਰੀਆਂ ਦੇਖ ਰਿਹਾ ਮੈਂ, ਘੁੰਗਰੂਆਂ ਵਾਲੇ ਝੋਲੇ ਨੇ ਬਾਈ, ਮਾੜਾ ਜਿਹਾ ਦਿਖਾ ਦੇ ਥੱਲੇ ਖੜ। ਘੁੰਗਰੂ ਥੱਲੋਂ ਤੋਂ ਲੈ ਕੇ ਉੱਪਰ ਤੱਕ ਬਾਈਆਂ ਨੇ ਘੁੰਗਰੂ ਲਾ ਰੱਖੇ ਨੇ। ਤੇ ਕਿੰਨੇ ਕੁ ਪੈਸੇ ਲਾ ਨੇ ਬਾਈ ਇਹ ਸਾਰੇ ਸਮਾਨ?
ਇਹ ਵੀਰੇ 350-300 ਦਾ ਇੱਕ ਲਿਆਂਦਾ, ਇੱਕ ਝੋਲਾ।
ਠੀਕ ਹੈ, ਇੱਕ ਝੋਲਾ। ਤੇ ਕਿੰਨੀਆਂ ਬੱਕਰੀਆਂ ਹੋਣੀਆਂ ਨਾ? 40 45, ਸਾਰੀਆਂ ਇੱਕੋ ਨਾਲ ਦੇ ਝੋਲੇ ਨੇ ਤੇ ਇੱਕੋ ਨਾਲ ਦੀਆਂ ਗਾਨੀਆਂ, ਸਾਰਾ ਕੁਝ ਬਾਈ ਸ਼ਿੰਗਾਰ ਪੱਖੋਂ ਕੋਈ ਉਹ ਨਹੀਂ ਰੱਖਦੇ ਹਨਾ।
ਇੱਕੋ ਜੇ, ਇੱਕੋ ਜੇ। ਹਾਂ ਜੀ,
ਠੀਕ ਆ, ਸ਼ੌਂਕ ਦਾ ਹੀ ਮੁੱਲ ਆ ਬਾਈ ਸਾਰਾ। ਤੇ ਆਹ ਦੇਖ ਸਕਦੇ ਹੋ ਪੂਰੀ ਡੱਬੀ ਬੱਕਰੀ ਹਨਾ, ਇਹ ਵੀ ਆਪਣੀ ਘਰ ਦੀ ਹੈ।
ਹਾਂ ਜੀ, ਇਹ ਵੀ ਘਰ ਦੀ ਹੈ।
ਠੀਕ ਆ, ਮਤਲਬ
ਇਹ ਬੱਕਰੀ ਦਾ ਵੀ ਪਸੋਕਾ ਮਗਰ ਦਾਦੇ ਤੋਂ ਚੱਲਦਾ ਆਉਂਦਾ, ਜਿੱਥੇ ਤੱਕ ਲਾਣੇਦਾਰ ਦੀਆਂ ਗੱਲਾਂ ਸੁਣਦਾ।
ਇਹ ਆਹ ਰੰਗ ਦਾ ਇਹ ਮੈਂ ਕਈ ਹੈ ਨਾ ਤੁਹਾਡੇ ਮਾਲ ਚ ਬੱਕਰੀਆਂ ਭੈਣਾਂ ਨੇ ਇਹ ਖਾਨਦਾਨੀ ਚਲਾ ਰੱਖੀ ਹੈ ਬਾਈਆਂ ਨੇ ਤੇ ਵੇਚੀਆਂ ਨਹੀਂ ਹਨਾ, ਤੇ ਗਾਂ ਇਹਨਾਂ ਦੀਆਂ ਪੱਠਾਂ ਪਾਲੀ ਜਾਂਦੇ ਆ।
ਹਾਂ ਜੀ, ਹਾਂ ਜੀ, ਹਾਂ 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 ਜੀ, ਪੱਠਾ ਪਾਲੀ ਜਾਂਦੇ। ਹਾਂ ਜੀ,
ਠੀਕ ਆ, ਮੁਸਲਮਾਨ ਗੁੱਜਰਾਂ ਦੀ ਨਿਸ਼ਾਨੀ ਆ, ਛੇਤੀ ਬੱਕਰੀ ਗਮਾਉਂਦੇ ਨਹੀਂ ਆਪਦੀ ਜਿਹੜੀ ਖਾਨਦਾਨੀ ਚੱਲੀ ਆ ਰਹੀ ਹੈ ਹਨਾ, ਇਹ ਗੱਲ ਪੱਕੀ ਹੈ।
ਹਾਂ ਪੱਕੀ ਆ ਜੀ, ਪੱਕੀ ਆ।
ਠੀਕ ਹੈ, ਇਹ ਭੈਣਾਂ ਨੇ ਦੋਨੇ।
ਭੈਣਾਂ ਨੇ ਵੀਰੇ।
ਠੀਕ ਹੈ, ਕਿੰਨੇ ਕਿੰਨੇ ਸੂਏ ਹੋ ਗਈਆਂ?
ਇਹ ਆਹ ਵੀਰੇ ਦੂਏ ਦੂਏ ਸੂਏ ਨੇ ਦੋਨੇ।
ਦੂਜੇ ਦੂਜੇ।
ਹਾਂ ਜੀ,
ਠੀਕ ਹੈ, ਤੇ ਦੁੱਧ ਦਾ ਕੀ ਰਿਕਾਰਡ ਹੈ ਇਹਨਾਂ ਦਾ?
ਦੁੱਧ ਦਾ ਇਹਨਾਂ ਦਾ ਕੰਮ ਹੈਗਾ ਇਹਨਾਂ ਥੱਲੇ 4.5-5 ਕਿਲੋ ਦੁੱਧ
ਠੀਕ ਹੈ, ਤੇ ਹੁਣ ਬੱਚੇ ਬੁੱਚੇ ਹੈਗੇ ਨੇ ਘਰੇ ਜਾਂ ਵੇਚ ਬੂਚ ਤੇ?
ਹੈਗੇ ਨੇ ਵੀਰੇ। ਇਹਦੇ ਮਗਰ ਤਿੰਨ ਨੇ, ਤਿੰਨ ਇਹਦੇ ਮਗਰ ਨੇ, ਤਿੰਨ ਤਿੰਨ ਬੱਚੇ ਨੇ।
ਅੱਛਾ, ਪੱਠਾਂ ਤਿੰਨ ਤਿੰਨ ਬੱਚੇ ਨੇ ਦੇਖ ਸਕਦੇ ਹਨਾ, ਤਿੰਨ ਤਿੰਨ ਬੱਚੇ ਦੇਣ ਵਾਲੀਆਂ, ਤਿੰਨ ਪੱਠਾਂ ਦੇ ਰਹੀਆਂ ਨੇ, ਰੰਗ ਲਾ ਰਹੀਆਂ ਨੇ ਕਰਮ ਵਾਲੀਆਂ ਨੇ।
ਇਹਦੀ ਇੱਕ ਪਾਠਾ, ਦੋ ਬੱਕਰੇ ਨੇ, ਇਹਦੀਆਂ ਤਿੰਨ ਪੱਠਾਂ ਨੇ। ਬਰੋਬਰ ਦੇ ਮੇਮਣੇ ਦੇਖ, ਮੇਮਣੇ ਘਰੇ ਨੇ। ਹਾਂ ਜੀ, ਹਾਂ ਜੀ, ਹਾਂ।
ਠੀਕ ਹੈ, ਤੇ ਆਹ ਬੱਚਾ ਵੀ ਆਪਣਾ, ਇਹ ਵੀ ਇਹਨਾਂ ਚ ਹੀ ਹੈ, ਇਹਨਾਂ ਬੱਕਰੀਆਂ 'ਚ ਹੀ ਬੱਚਾ ਰੱਖਿਆ ਹੋਇਆ ਬਾਈਆਂ ਦਾ।
ਹਾਂ ਵੀਰੇ, ਇਹ ਵੀ ਆ। ਹਾਂ, ਇਹ ਵੀ ਇਹਨਾਂ ਚ ਹੀ ਆ।
ਇਹ ਵੀ ਪੂਰਾ ਡੱਬਾ। ਤੇ ਕਿੰਨੇ ਦੰਦ ਹੋ ਗਿਆ ਇਹ?
ਇਹ ਦੰਦ ਹੋ ਗਿਆ ਵੀਰੇ, ਦੁੱਗਾ ਹੋ ਗਿਆ ਵੀ।
ਠੀਕ ਹੈ, ਤੇ ਸਿੰਗੀ ਦੇਖ ਸਕਦੇ ਹੋ, ਇਹ ਵੀ ਆਪਣਾ ਪੁਰਾਣੀ ਹਾਈਟ ਹੋ ਗਈ ਨਾ 38 39 40 ਦੇ ਕਰੀਬ।
ਹਾਂ ਹਾਂ ਹਾਂ, ਪੁਰਾਣੀ
ਠੀਕ ਹੈ, ਛੱਡ ਦਿਓ। ਆਹ ਬੱਕਰੀ ਦੇਖ ਸਕਦੇ ਹੋ, ਚਮੜੀ ਦੇਖ ਸਕਦੇ ਹੋ, ਬਰੀਕ ਹੈ ਹਨਾ ਜਮੀ, ਤੇ ਕੁੰਡੀ ਫੂਲੀ ਬੱਕਰੀ ਹੈ, ਸਿਰ ਚ ਫੂਲ ਹੈ।
ਸਹੀ ਆ ਜੀ।
ਤੇ ਇਹ ਵੀ 6 ਦੰਦ ਹੈ ਬੱਕਰੀ, ਦੇਖ ਸਕਦੇ ਹੋ। ਕਿੰਨੇ ਸੂਏ ਆ ਜੀ?
ਇਹ ਵੀਰੇ ਤੀਜੇ ਸੂਏ ਆ।
ਠੀਕ ਹੈ, ਤੀਜੇ ਸੂਏ।
ਹਾਂ ਜੀ,
ਤੇ ਇਹਦਾ ਦੁੱਧ ਦਾ ਕੀ ਰਿਕਾਰਡ ਹੈ?
ਇਹਦਾ ਦੁੱਧ ਦਾ ਰਿਕਾਰਡ ਹੈਗਾ ਇਹ ਥੱਲੇ 5 ਲੀਟਰ ਬੱਕਰੀ
ਠੀਕ ਹੈ, ਝੋਲਾ ਤਾਰ ਕੇ ਦਿਖਾਇਆ ਅੱਛਾ, ਥੱਲੋਂ ਦਿਖਾ ਦੇ ਬਾਈ ਬੱਕਰੀ, ਦੇਖ ਸਕਦੇ ਹੋ ਬਾਈ, ਕੋਈ ਘਾਟ ਨਹੀਂ ਛੱਡੀ ਹੋਈ ਬੱਕਰੀ।
ਦੇ।
ਤੇ ਆ ਝੋਲਾ ਲਾ ਦਿਓ, ਛੱਡ ਤੋਰ
ਕਰ ਲੈ ਪੂਰੀ
ਖੜੀ ਖੜੀ ਖੜੀ।
ਹਾਂ
ਇਹ ਪੂਰੀਆਂ ਵੀ ਆਪਣੀਆਂ ਪੁਰਾਣੀਆਂ ਨੇ।
ਹਾਂ ਹਾਂ, ਇਹ ਵੀ
ਠੀਕ ਹੈ, ਗਾਨੀਆਂ ਇੱਕੋ ਨਾਲ ਦੀਆਂ ਨੇ ਨਾ ਸਾਰੀਆਂ।
ਗਾਨੀਆਂ। ਹਾਂ, ਇਹ ਵੀਰੇ ਦੁੱਗੀ ਆ।
ਇਹ ਕਿੰਨੇ ਦੰਦ ਹੋ ਗਈ? ਦੋ ਦੰਦ?
ਨਾ ਨਾ, ਦੋ ਦੰਦ।
ਨਾ ਯਾਰ, ਚਾਰ ਦੰਦ ਆ ਬਾਈ ਬੱਕਰੀ, ਚਾਰ ਦੰਦ ਹਨਾ।
ਮੈਂ ਕਹਿੰਦਾ ਦੋ ਹੀ ਆ, ਚਾਰ
ਹਾਈਟ ਦੇਖ ਸਕਦੇ ਹੋ ਪੱਠ ਦੀ।
ਠੀਕ ਆ।
ਤੇ ਪਹਿਲੇ ਸੂਏ ਸੂਈ ਹੋਈ ਆ।
ਹਾਂ, ਪਹਿਲੇ ਸੂਏ ਵੀਰੇ।
ਠੀਕ ਹੈ, ਤੇ ਇਹਦਾ ਦੂਜਾ ਦਾ ਮੱਥਾ ਦੇਖ ਸਕਦੇ ਹੋ, ਬਿਲਕੁਲ ਚੱਕਵਾਂ ਪੱਠ ਦਾ, ਤੇ ਸਿੰਗੀ ਬਿਲਕੁਲ ਬਰੀਕ ਹੈ ਹਨਾ।
ਹਾਂ ਹਾਂ
ਇਹੋ ਜਿਹੀਆਂ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਹਾਂ ਜੀ।
ਤੇ ਆਹ ਬੱਕਰੀ ਨੇ
ਆ ਬੱਕਰੀ ਕਹਾਂ ਹੈ?
ਤੇ ਬਾਈ ਆਹ ਦੇਖ ਸਕਦੇ ਹੋ। ਤੇ ਬਾਈ ਕਈ ਕਹਿੰਦੇ ਨੇ ਵੀ ਅੱਖ ਖੱਟੀ, ਅੱਖ ਚਿੱਟੀ, ਅੱਖ ਬਦਾਮੀ, ਇਹਦਾ ਕੋਈ ਚੱਕਰ ਨਹੀਂ ਹੁੰਦਾ?
ਇਹ ਤਾਂ ਯਾਰ ਐਵੇਂ ਗੱਲਾਂ ਨੇ।
ਠੀਕ ਆ, ਵੀ ਵਪਾਰੀਆਂ ਦੇ ਆਪਦੇ ਫਲੱਡ ਬਣਾਏ ਹੋਏ ਨੇ ਹਨਾ।
ਹਾਂ, ਆਪਦੇ ਫਲੱਡ ਬਣਾਏ ਨੇ।
ਠੀਕ ਹੈ, ਤੇ ਤੁਸੀਂ ਅਸਲ ਅੱਖ ਕਿਹੜੀ ਮੰਨਦੇ ਹੋ ਜੀ? ਕੋਈ ਮਰਜੀ।
ਅਸੀਂ ਤਾਂ ਦੋਵਾਂ ਚੋਂ ਕੋਈ ਹੋਵੇ, ਹਾਂ, ਖੱਟੀ ਹੋਵੇ ਚਾਹੇ ਲਾਲ ਹੋਵੇ, ਚਿੱਟੀ ਹੋਵੇ, ਸਾਨੂੰ ਕੋਈ ਪ੍ਰੋਬਲਮ ਨਹੀਂ।
ਠੀਕ ਹੈ, ਵੀ ਕੋਈ। ਠੀਕ ਹੈ ਵੀ ਬੱਕਰੀ ਦੀ ਥੱਲੋਂ ਚੰਗੀ ਹੋਵੇ ਤੇ ਆਹ ਚਮੜੀ ਬਰੀਕ ਹੋਵੇ ਹਨਾ, ਚਮਕ ਹੋਵੇ ਬੱਕਰੀ ਦੀ।
ਹਾਂ, ਬਰੀਕ ਹੋਵੇ, ਹਾਂ, ਪਤਲੇ ਪਿੰਡੇ ਦੀ। ਹਾਂ,
ਤੇ ਬਾਈ ਤੁਸੀਂ ਗੱਲਾਂ ਸੁਣੀ ਜਾਇਓ, ਵਪਾਰੀਆਂ ਦੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ। ਤੇ ਬੱਕਰੀ ਦਾ ਪਿੰਡਾ ਬਰੀਕ ਤੇ ਥੱਲੋਂ ਜੜਤੀਦਾਰ ਬੱਕਰੀ ਹੋਵੇ। ਬਾਈ ਕਹਿੰਦੇ ਅੱਖ ਉੱਖ ਦਾ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ,
ਠੀਕ ਹੈ ਜੀ, ਤੇ ਰੰਗ ਕੋਈ ਵੀ ਹੋਵੇ ਹਨਾ, ਬੱਕਰੀ ਆਪਣੀ ਵਧੀਆ ਹੋਵੇ।
ਕੋਈ ਵੀ ਹੋਵੇ। ਹਾਂ ਹਾਂ, ਇਹ ਸਹੇਲੀਆਂ ਨੇ ਵੀਰੇ।
ਇਹ ਛੇਲੀਆਂ ਨੇ ਹੈ, ਛੇਲੀਆਂ ਦੇ ਕੰਨ ਦੇਖ ਸਕਦੇ ਹੋ ਬਾਈ ਜੀ, ਹੁਣੇ 14 14 15 15 ਇੰਚ ਦੇ ਕੰਨ ਨੇ। ਤੇ ਬਾਈ ਜੀ ਇਹਨਾਂ ਦਾ ਰੇਟ ਰੂਟ ਕੀ ਹੈ ਆਪਣਾ ਵੇਚਣੇ ਵਾਲਾ?
ਰੇਟ ਤਾਂ ਵੀਰੇ ਸੇਲ ਨਹੀਂ ਹੈਗੀ।
ਠੀਕ ਆ ਬਾਈ ਕਹਿੰਦੇ ਸੇਲ ਨਹੀਂ ਹੈਗੀ ਹੈ। ਘਰ ਵਾਸਤੇ ਸਿੰਗੀ ਦੇਖ ਸਕਦੇ ਹੋ ਬਿਲਕੁਲ। ਤੇ ਇਹਨਾਂ ਦੇ ਕਿੰਨੇ ਕਿੰਨੇ ਮਹੀਨੇ ਦੇ ਹੋਣਗੇ ਬਾਈ?
ਹਾਂ,
ਇਹ ਹੋਣਗੇ 8-8 ਮਹੀਨੇ ਦੇ।
ਖੀਰੀਆਂ ਪੱਠਾਂ ਨੇ, ਦੇਖ ਸਕਦੇ ਹੋ। ਕੰਨਾਂ ਦੀ ਲੈਂਥ ਬਹੁਤ ਹੈ ਪੱਠ ਦੀ, ਤੇ ਚਮਕ ਬਹੁਤ ਹੈ ਪਿੰਡੇ ਦੀ। ਤੇ ਆਹ ਦਿਖਾ ਦਿਓ ਚੀਨੀ ਸ਼ੇਰੀ ਹਨਾ, ਨਕੌੜਾ ਬਹੁਤ ਹੈ ਪੱਠ ਦਾ, ਤੇ ਕੰਨਾਂ ਦੀ ਲੈਂਥ ਦੇਖ ਸਕਦੇ ਹੋ।
ਸਹੀ ਹੈ। ਹਾਂ ਜੀ, ਦੇਖ ਦੇਖ ਪੱਠ
ਇਹ ਆਪਣੇ ਘਰ ਦੀਆਂ ਰੱਖੀਆਂ ਨੇ ਸਾਰੀਆਂ, ਦੇਖ ਸਕਦੇ ਹੋ ਘਰ ਦੀ ਬਰੀਡ ਹੈ ਬਾਈਆਂ ਦੀ।
ਕਰਦੀਆਂ ਨਹੀਂ ਕਰਦੀਆਂ ਵੀਰੇ। ਹਾਂ
ਤੇ ਸਿੰਗੀ ਦੇਖ ਸਕਦੇ ਹੋ ਬਿਲਕੁਲ ਬਰੀਕ ਤੇ ਮੋੜ ਦੀ ਸਿੰਗੀ ਹਨਾ, ਕੰਨਾਂ ਉੱਪਰ ਦੀ।
ਤੰਗੜੀਆਂ ਮਰੀਆਂ ਉੱਪਰੇ ਦੀਆਂ,
ਹਾਂ ਜੀ,
ਠੀਕ ਹੈ, ਤੇ ਪਿੰਡੇ ਸਾਰੀਆਂ ਦੇ ਇੱਕੋ ਨਾਲ ਦੇ ਨੇ।
ਉੱਪਰੇ ਦੀਆਂ।
ਇੱਕੋ ਨਾਲ ਦੇ ਨੇ।
ਆ ਮੇਮਣਾ ਵੀਰੇ।
ਅੱਛਾ, ਇਹ ਮੇਮਣਾ ਹੈ।
ਹਾਂ,
ਇਹ ਕਿੰਨੇ ਮਹੀਨੇ ਦਾ ਹੋ ਗਿਆ ਬਾਈ?
ਇਹ 2 ਮਹੀਨੇ ਦਾ ਵੀਰੇ।
2 ਮਹੀਨੇ ਦਾ ਮੇਮਣਾ।
ਇਹ ਤਾਂ 2 ਕੁ ਮਹੀਨੇ ਦਾ ਹੀ ਆ।
ਤੇ ਸਿੰਗੀ ਦੇਖ ਸਕਦੇ ਹੋ, ਕੰਨਾਂ ਦੀ ਲੈਂਥ ਜਮੀ ਬਰੀਕ ਰਹਿਣਾ
ਲੈ
ਬਰੀਕ
ਕੰਨ, ਬਰੀਕ ਚਮੜੀ ਦਾ ਮਾਲ
ਹਵਾ ਉੜਦੀਆਂ ਹਵਾ ਚ।
ਬਾਲ ਦੇਖ ਲੈ, ਪਿੰਡਾ ਅੱਖਾਂ ਦੇ ਭੱਫਣਾ ਵਾਂਗ ਭੈਣ ਚੋ ਐ ਨੀ ਵੀ ਮੋਟੇ ਖੁਰਪੇ ਚੱਕੀ
ਹੈ ਸਾਰਾ, ਮੱਖੀ ਤਿਲਕਦੀ ਆ ਨਾ।
ਇੱਥੇ ਦੇਖ ਉੱਪਰ ਹੋਣੀਆਂ ਤੰਗੜੀਆਂ।
ਫਿਰਦੇ ਨੇ।
ਠੀਕ ਆ, ਤੇ ਥੱਲੋਂ ਵੀ ਓਕੇ ਆ ਨਾ ਜਮਾ।
ਹਾਂ
ਠੀਕ ਆ, 2 ਮਹੀਨਿਆਂ ਦਾ ਬੱਚਾ ਤੁਸੀਂ ਦੇਖ। ਛੱਡ
ਕਿਆ ਖੜਾ।
ਤੇ ਆਹ ਪੱਠ, ਇਹ ਕਿੰਨੇ ਮਹੀਨੇ, ਦੋ ਦੰਦ ਹੋ ਗਈ ਜਾਂ ਖੀਰੀ ਆ ਹਲੇ?
ਦੋ ਦੰਦ ਹੋ ਗਏ।
ਕੱਢ ਗਈ, ਦੋ ਦੰਦ ਕੱਢ ਗਈ, ਦੇਖ ਸਕਦੇ ਹੋ। ਇਹ ਵੀ ਆਪਣੀ ਘਰ ਦੀ ਹੈ ਜੀ, ਮਤਲਬ ਪੱਠਾਂ ਦਾ ਆਪਦੀਆਂ ਘਰ ਦੀਆਂ ਰੱਖਦੇ ਹੋ, ਬਾਹਰੋਂ ਬੱਕਰੀ ਤਾਂ ਨਹੀਂ ਕਦੇ ਲਈ?
ਹਾਂ ਜੀ, ਇਹ ਵੀ ਕਰਦੀ ਆ। ਨਾ ਨਾ, ਬਾਹਰ ਨਹੀਂ ਲੈਂਦੇ।
ਠੀਕ ਆ, ਬਾਹਰ ਦੀ ਬੱਕਰੀ ਮਤਲਬ ਗੁੱਜਰ ਦੇ ਮੁੰਡਿਆਂ ਨੂੰ ਨੀ ਚੰਗੀਆਂ ਲੱਗਦੀਆਂ, ਆਪਦੀ ਘਰ ਦੀ
ਹਾਂ ਜੀ ਹਾਂ, ਜਦੋਂ ਆਪਦੇ ਵੀਰੇ ਘਰੇ ਲਾਲ ਨੇ, ਫਿਰ ਬਾਹਰ ਆਪਾਂ ਨੇ ਕੀ ਫਰੋਲਣੇ ਨੇ।
ਹਾਂ।
ਇਹੀ ਕਰਮਾਂ ਵਾਲੀਆਂ ਸੂਈ ਜਾਂਦੀਆਂ ਨੇ, ਪੱਠਾਂ ਪਾਲੀ ਜਾਂਦੀਆਂ।
ਹਾਂ, ਇਹੀ ਪਾਲੀ ਜਾਂਦੀਆਂ ਨੇ।
ਠੀਕ
ਇਹਦਾ ਕਹਿੰਦੀਆਂ ਨੇ ਤੂੰ ਪਾਲਣ ਵਾਲਾ ਬਾਣਾ, ਸਾਡੇ ਕਿੰਨੇ ਨੂੰ ਝਾਕ ਆ।
ਮਤਲਬ ਵੀ ਤੁਹਾਡੇ ਪੁਰਾਣੇ ਬਜ਼ੁਰਗਾਂ ਨੇ ਤੁਹਾਨੂੰ ਚੀਜ਼ਾਂ ਬਣਾ ਕੇ ਦੇਤੀਆਂ, ਮਤਲਬ ਚੀਜ਼ਾਂ ਸਾਂਭਣ ਵਾਲੇ ਆ ਹਨਾ।
ਬਣਾ ਕੇ ਦਿੱਤੇ ਆ। ਹਾਂ ਜੀ, ਹਾਂ, ਸਾਂਭਣ ਵਾਲੇ ਆ, ਸਹੀ ਹੈ ਜੀ।
ਬਾਕੀ ਅੱਗੇ ਤੁਸੀਂ ਆਪਦੇ ਬੱਚਿਆਂ ਨੂੰ ਇਹ ਚੀਜ਼ਾਂ ਅੱਗੇ ਬਣਾ ਕੇ ਦਿਓਗੇ।
ਹਾਂ ਜੀ, ਹਾਂ ਜੀ, ਹਾਂ ਜੀ।
ਮਤਲਬ ਇਹ ਚੀਜ਼ਾਂ ਗੁੱਜਰਾਂ ਲਵੋਂ ਨਹੀਂ ਖਤਮ ਹੋ ਸਕਦੀਆਂ, ਹੋਰ ਜਿਹਦੇ ਮਰਜ਼ੀ ਤੋਂ ਖਤਮ ਹੋ ਜਾਣ, ਇਹਨਾਂ ਲਵੋਂ ਨਹੀਂ ਇਹ ਚੀਜ਼ਾਂ ਖਤਮ ਹੋ ਸਕਦੀਆਂ।
ਸਾਡੇ ਤਾਂ ਗੁੱਜਰਾਂ ਦਾ ਜੇ ਕੋਈ ਪੜ੍ਹ ਵੀ ਗਿਆ, ਕੋਈ ਹੋਰ ਨੌਕਰੀ ਤੇ ਵੀ ਲੱਗ ਗਿਆ, ਤਾਂ ਉਹਦੀ ਖਬੈਸ ਬੱਕਰੀਆਂ ਦੀ ਹੋ ਰਹਿੰਦੀ ਆ।
ਠੀਕ ਹੈ। ਉਹ ਵੀ ਬਹੁਤ ਸੁਣੇ ਨੇ ਅਸੀਂ ਹੁਣ ਮੁੰਡੇ ਕਈ ਡਾਕਟਰ ਲਾ ਕੇ ਦੁਬਾਰਾ ਇਸ ਕੰਮ 'ਚ ਪੈ ਗਏ ਹਨਾ, ਤੇ ਉਹਨਾਂ ਨੇ ਹੋਰ ਵੀ ਉਦੋਂ ਵੀ ਆਪਦੇ ਦਾਦੇ ਪੜਦਾਦਿਆਂ ਨਾਲ ਵੀ ਚੱਕਵੀਂ ਬੱਕਰੀਆਂ ਬਣਾ ਕੇ ਦਿਖਾ।
ਹਾਂ, ਇਸੇ ਕੰਮ 'ਚ। ਹਾਂ, ਸਾਡੀ ਵੀਰੇ ਇਹ ਸ਼ੇਰਿਆਂ ਦੀ ਮੰਗ ਆ ਬੱਕਰੀ, ਸ਼ੇਰਿਆਂ ਦੀ ਮੰਗ ਆ ਸਾਡੀ ਬੱਕਰੀ।
ਠੀਕ ਹੈ। ਬਾਈ ਕਹਿੰਦਾ ਸੇਰਿਆਂ ਦੀ ਮੰਗ ਹੈ। ਠੀਕ ਹੈ। ਇਹ ਜਿਹਦੇ ਬੱਕਰੀਆਂ ਨੇ ਭੱਜ ਕੇ ਰਿਸ਼ਤਾ ਹੋ ਜਾਣਾ ਹੈ।
ਭੱਜ ਕੇ ਜੇ ਨਾ ਬੱਕਰੀਆਂ ਹੁਣ ਤਾਂ 2 ਸਾਲ ਹਜੇ ਲੇਟ ਹੀ ਰਹਿ ਜਾਂਦਾ, ਜੇ ਬੱਕਰੀਆਂ ਹੁਣ ਤਾਂ 2 ਸਾਲ ਪਹਿਲਾਂ ਹੀ ਹੁੰਦਾ।
ਠੀਕ ਹੈ। ਅੱਛਾ, ਪਹਿਲਾਂ ਹੋ ਜਾਣਾ ਹੈ।
ਹਾਂ
ਬਾਈ ਮੁੱਲੇ ਨਹੀਂ ਜੀ, ਕੀਮਤ ਹੀ ਨਹੀਂ ਇਹ ਚੀਜ਼ਾਂ ਦੀ ਅੱਜ ਦੇ ਟਾਈਮ 'ਚ। ਤੇ ਬਾਈਆਂ ਨੇ ਸਾਂਭ ਸਾਂਭ ਰੱਖਿਆ ਤੇ ਇਹਨਾਂ ਨੂੰ ਖੁਰਾਕ ਮਤਲਬ ਬਾਹਰ ਤਾਂ ਚਾਰਜ ਕਰਦੇ ਹੋ, ਤੇ ਘਰੇ ਵੀ ਇਹਨਾਂ ਨੂੰ ਖੁਰਾਕ ਪਾਉਂਦੇ ਹੋ?
ਹਾਂ ਜੀ, ਘਰੇ। ਹਾਂ ਜੀ, ਘਰੇ ਇਹਨਾਂ ਨੂੰ ਜ਼ਿਆਦਾ ਤਾਂ ਅਸੀਂ ਕਣਕ ਦਾ ਇਸਤੇਮਾਲ ਕਰਦੇ ਹਾਂ, ਮੱਕੀ ਵੀ ਪਾ ਦਿੰਦੇ ਹਾਂ, ਛੋਲਿਆਂ ਦਾ ਛਿਲਕਾ ਹੀ ਪਾ ਦਿੰਦੇ ਹਾਂ, ਜੌਂ ਵੀ ਪਾ ਦਿੰਦੇ ਹਾਂ।
ਠੀਕ ਹੈ। ਘਰੇ ਕੀ ਕੀ ਪਾਉਂਦੇ ਇਹਨਾਂ ਨੂੰ? ਅੱਛਾ, ਕਣਕ। ਹਾਂ ਠੀਕ ਹੈ। ਜੌਂ ਅੱਜ ਕੱਲ੍ਹ ਵਧੀਆ ਨੇ, ਠੰਡੇ ਨੇ।
ਹਾਂ ਜੀ,
ਠੀਕ ਹੈ। ਤੇ ਬਾਈ ਕਹਿੰਦਾ ਘਰੇ ਕੋਈ ਘਾਟ ਨਹੀਂ ਹੈਗੀ, ਬਾਕੀ ਘਰ ਤੋਂ ਬਿਨਾਂ ਅੱਜ ਦੇ ਟਾਈਮ 'ਚ ਬੱਕਰੀ ਰਹਿੰਦੀ ਵੀ ਨਹੀਂ।
ਰਹਿੰਦੀ ਵੀ ਹੈ ਨਹੀਂ। ਹਾਂ ਜੀ, ਹਾਂ ਜੀ, ਹਾਂ ਜੀ, ਹਾਂ
ਸੜਕਾਂ ਦਾ ਕੰਮ ਹੋ ਗਿਆ, ਬਾਕੀ ਚਰਨ ਨੂੰ ਵੀ ਨਹੀਂ ਹੈਗਾ ਇੰਨਾ ਹਨਾ।
ਹਾਂ ਜੀ, ਹਾਂ।
ਤੇ ਆਹ ਰੰਗ ਦੇਖ ਸਕਦੇ, ਇਹਨੂੰ ਕਿਹੜਾ ਰੰਗ ਬੋਲਦੇ ਨੇ ਜੀ ਆਪਾਂ?
ਇਹਨੂੰ ਵੀਰੇ ਬੋਲਦੇ ਨੇਗੇ ਦਾਖੀ ਡੱਬੀ,
ਠੀਕ ਹੈ, ਬਦਾਮੀ ਰੰਗ ਹੈ ਨਾ, ਬਦਾਮ ਰੰਗਾ।
ਬਦਾਮੀ ਰੰਗ।
ਕੁੰਡੇ ਨਹੀਂ ਬਿਲਕੁਲ ਉਹ ਹਨਾ, ਸਭ ਪਤਲੀ ਚਮੜੀ ਦੇ।
ਹਾਂ ਜੀ, ਹਾਂ
ਖੀਰੀ ਵਾਲੇ,
ਬੜਾ ਪਿੱਛੇ
ਹਾਂ ਜੀ।
ਖੀਰੀ ਪੱਠ ਤੁਸੀਂ
ਆ ਵੀਰੇ ਮਾਮਾ
ਨਾ
ਦੇਖ ਸਕਦੇ ਹੋ,
ਧੀਆਂ ਨੇ।
ਦੁੱਗੀ
ਮਾਮਾ ਧੀਆਂ ਨੇ।
ਦੁੱਗੀ ਹੋਈ। ਇਹ ਮਾਵਾਂ ਧੀਆਂ ਨੇ।
ਮਾਮਾ ਧੀਆਂ ਨੇ ਦੋਏ ਵੀਰੇ ਇਹ।
ਠੀਕ ਹੈ ਵੀ ਪੱਠਾਂ ਵੇਚਦੀ ਨਹੀਂ ਨਾ ਜਮਾ ਜਮਾ ਉਸੇ ਦੀ ਕਾਪੀ ਆ, ਉਹ ਤੋਂ ਵੀ ਵੱਧ ਕੇ ਜਾਊ, ਇੱਥੇ ਹੀ ਜਾਊ ਜਮਾ।
ਨਾ ਜੀ, ਨਾ ਜੀ, ਨਾ। ਹਾਂ
ਹਾਂ
ਤੇ ਕਿੰਨੇ ਦੰਦ ਤੇ ਆਪਾਂ ਕ੍ਰਾਸ ਕਰਾਉਂਦੇ ਆ ਬੱਕਰੀ?
ਕੱਦ ਵੀਰੇ 2 ਦੰਦ 4 ਦੰਦ ਕਰਾਉਂਦੇ ਆ।
ਕਰਾ ਲਾਂਗੇ ਹਨਾ। ਠੀਕ ਹੈ ਵੀ ਮਤਲਬ 1.5 ਸਾਲ ਦੀ ਹੋ ਜਾਂਦੀ ਪੱਠ ਉਦੋਂ ਬਾਅਦ ਚ।
ਹਾਂ,
ਹੁਣ ਇਹਨੂੰ ਕੱਤੇ ਚ ਕਰਾਉਂਗੇ ਜਾਂ ਭਾਦੋਂ ਚ?
ਇਹਨਾਂ ਨੂੰ ਭਾਦੋ ਚ ਕਰਾਵਾਂਗੇ।
ਭਾਦੋਂ ਚ ਕਰਾ ਲਓ।
ਹਾਂ,
ਠੀਕ ਹੈ, ਤਾਂ ਛੱਡ ਦੋ ਬਾਈ। ਹੋਰ ਦਿਖਾ ਦਿਓ, ਇੱਕ ਅੱਧੀ ਬੱਕਰੀ ਦਿਖਾਉਣੀ ਹੈ ਤੇ ਵੀਡੀਓ ਵੀ ਆਪਣੀ ਪੂਰੀ ਹੋ ਗਈ।
ਹਾਂ ਹਾਂ,
ਤੇ ਇਹ ਨਗੀਨਾ ਆਪਣਾ ਘਰ ਦਾ ਹੀ ਹੈ।
ਇਹ ਕਰਦਾ ਹੀ ਆ ਜੀ।
ਠੀਕ ਹੈ। ਬੱਕਰੀ ਦੀ ਸਿੰਗੀ ਦਾ ਹੀ ਨਹੀਂ ਕੋਈ ਮੁੱਲ ਜੀ, ਦੇਖ ਸਕਦੇ ਹੋ।
ਹਾਂ ਜੀ,
ਤੇ ਅੱਖ ਖੱਟੀ ਹੈ ਜਿਹੇ, ਪਰ ਪਿੰਡਾ ਦੇਖ ਸਕਦੇ ਹੋ, ਬਿਲਕੁਲ ਮੱਖੀ ਤਿਲਕਦੀ ਆ। ਤੇ ਇਹ ਕਿਹ ਦੰਦ ਹੋ ਗਈ ਜੀ?
ਠੀਕ ਹੈ ਜੀ।
ਅੱਖ ਦੰਦ ਆ ਵੀਰੇ।
ਇਹ 8 ਦੰਦ ਆ ਵੀਰੇ, ਪੂਰੇ ਦੰਦ ਆ ਇਹ।
ਠੀਕ ਹੈ। ਤੇ ਨਕੌੜੇ ਦਾ ਤੇ ਸਿੰਗੀ ਦਾ ਤਾਂ ਕੋਈ ਮੁੱਲ ਨਹੀਂ।
ਹਾਂ ਜੀ।
ਇਹ ਕਿੰਨੇ ਸੂਏ ਸੂਈ ਆ ਇਹ?
ਦੂਜੇ ਦੂਜੇ।
ਇਹ ਹੈ।
ਦੂਜੇ।
ਹਾਂ
ਠੀਕ ਆ, ਦੂਜੇ ਸੂਏ। ਤੇ ਆ ਵੀ ਆਪਾਂ ਕਰੀ ਮੁੰਦੇ ਆ ਜੀ ਵਾਲ,
ਹਾਂ
ਹਾਂ ਹਾਂ ਵੀਰੇ।
ਇਹ ਕੈਂਚੀ ਨਾਲ ਕੱਟਦੇ ਹੋ?
ਹਾਂ ਹਾਂ,
ਹਾਂ ਵੀਰੇ, ਕੈਂਚੀ ਨੇ।
ਦੇਖ ਸਕਦੇ ਹੋ ਕੈਂਚੀ ਨਾਲ ਬਿਲਕੁਲ ਇੱਕੋ ਸਾਰ ਬਰੀਕ ਵਾਲ ਕੱਟੇ ਹੋਏ ਨੇ ਹਨਾ ਬਾਈਆਂ ਦੇ।
ਹਾਂ
ਇਹ ਸ਼ੌਂਕ ਦਾ ਮੁੱਲ ਹੈ, ਇਹਨਾਂ ਦੀ ਲਾ ਦਿਓ ਘੰਟਾ ਘੰਟਾ ਹਨਾ।
ਹਾਂ ਹਾਂ ਵੀਰੇ।
ਠੀਕ ਹੈ।
ਬਾਬਾ ਕਹਿੰਦਾ ਵੱਧ ਲੱਗਦਾ ਹੈ। ਠੀਕ ਹੈ, ਤੇ ਵੀਡੀਓ ਆਪਣੀ ਜੇਕਰ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ। ਤੇ ਬਾਈ ਬੱਚੇ ਬੁੱਚੇ ਲੈਣ ਵਾਸਤੇ ਤੁਸੀਂ ਬਾਈਆਂ ਨਾਲ ਕੰਟੈਕਟ ਕਰ ਸਕਦੇ ਹੋ। ਆਹ ਪਮਾਲਾ ਤੋਂ ਨੇ ਬਾਈ ਤੇ ਆਹ ਆਪਣੇ ਬੇਨੜੇ ਤੋਂ ਨੇ, ਤੇ ਦੋਨੇ ਬਾਈਆਂ ਦਾ ਆਪਾਂ ਨੰਬਰ ਦੇ ਦਾਂਗੇ ਸਕਰੀਨ ਦੇ ਉੱਪਰ।
ਇਸਨਪੁਰ ਦੀਆਂ ਵੀ ਨੇ ਵੀਰੇ।
ਇਸਨਪੁਰ ਦੀਆਂ, ਅੱਛਾ ਉਹ ਬਾਈ ਦੀਆਂ।
ਹਾਂ।
ਠੀਕ ਹੈ, ਇੱਕ ਇਸਨਪੁਰ ਦੀਆਂ ਬੱਕਰੀਆਂ, ਤਿੰਨ ਨੰਬਰ ਆਪਾਂ ਤੁਹਾਨੂੰ ਸਕਰੀਨ ਦੇ ਉੱਪਰ ਦੇ ਦਾਂਗੇ। ਤੇ ਜਿਹੜੀਆਂ ਬੱਕਰੀਆਂ ਬਾਈਆਂ ਨੇ ਤੁਹਾਨੂੰ ਦਿਖਾਈਆਂ ਨੇ, ਇਹਨਾਂ ਦੀ ਬੱਚੇ ਮਿਲਣਗੇ ਹਨਾ ਵੀ, ਮਤਲਬ ਘਰ ਦੀ ਬਰੀਡ ਆ ਤੁਹਾਡੀ।
ਹਾਂ, ਘਰ ਦੀ ਆ, ਘਰ ਦੀ ਆ, ਘਰ।
ਤੇ ਬਾਹਰੋਂ ਕੋਈ ਤੁਹਾਡੇ ਨਾਲ ਠੱਗਾ ਠੋਰੀ ਵਾਲੀ ਗੱਲ ਨਹੀਂ ਹੋਊਗੀ। ਜਿਹੜੀਆਂ ਤੁਹਾਨੂੰ ਬੱਕਰੀਆਂ ਦਿਖਾਈਆਂ ਨੇ ਨਗੀਨੇ, ਇਹਨਾਂ ਦੇ ਬੱਚੇ ਤੁਹਾਨੂੰ ਅੱਗੇ ਕੱਤੇ ਦੇ ਵਿੱਚ ਮਿਲ ਜਾਣਗੇ ਹਨਾ। ਕੱਤੇ ਦੇ ਵਿੱਚ ਸੂਆ ਪੈ ਜਾਂਦਾ ਆਪਣਾ, ਉਦੋਂ ਮੌਸਮ ਵਧੀਆ ਹੁੰਦਾ ਤੇ ਕੱਤੇ ਦੇ ਵਿੱਚ ਸਾਡਾ ਬੱਕਰੀਆਂ ਦਾ ਸਾਰਿਆਂ ਦਾ ਸੂਆ ਪੈ ਜਾਂਦਾ, ਜਾਂ ਲੋਹੜੀ ਵੇਲੇ ਸੂੰਦੀਆਂ ਨੇ ਆਪਣੀਆਂ ਬੱਕਰੀਆਂ ਹਨਾ।
ਹਾਂ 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 ਹਾਂ। ਇਹ ਬੱਕਰੀਆਂ ਦਾ ਸਾਡੀਆਂ ਇੱਕ ਥਾਂ ਥਾਂ ਦੀਆਂ ਵੀ।
ਹਾਂ, ਅੱਛਾ ਵੀ ਬੱਕਰੀ ਵੀ ਵੱਡੀ ਸ਼ੌਂਕੀ ਬੰਦਾ।
ਲਾਊ 60 ਰੁਪਏ।
ਠੀਕ ਹੈ ਬਾਈ ਕਹਿੰਦੇ ਜੀ ਸ਼ੌਂਕੀ ਬੰਦਾ ਲੈ ਕੇ ਜਾਊਗਾ, ਇੱਕ ਅੱਧਾ ਨਗੀਨਾ ਲੈ ਸਕਦਾ ਤਾਂ ਬਾਈ ਕਹਿੰਦਾ ਦੇ ਵੀ ਦੇਵਾਂਗੇ।
ਉਹ ਉਦਣ ਕੇ ਮਾਲਕ ਕਲਰ ਕੋਟ ਆਇਆ ਅਰ ਤੇਰੀ ਇਹ ਕੱਢ ਰੱਬ ਕੱਢ ਕੇ ਹਟਾਂਗੇ। ਆ ਜਾ ਉਰੇ, ਤੂੰ ਵੀ ਦੱਸ ਦੇ ਕੁਛ, ਆ ਜਾ।
ਤੇ ਠੀਕ ਹੈ ਜੀ ਬਾਈ, ਧੰਨਵਾਦ। ਠੀਕ ਹੈ ਜੀ, ਬਹੁਤ ਵੀਡੀਓ ਬਣਾਉਣ ਵਾਸਤੇ।
ਠੀਕ ਆ ਵੀਰੇ, ਠੀਕ।